ਖੈਰ ਹੋਵੇ ਸੱਜਣਾ ਪਿਆਰਿਆਂ ਦੀ, ਖੈਰ ਹੋਵੇ ਆਪਣੇ ਬਗਾਨਿਆਂ ਦੀ, ਸਾਰਿਆਂ ਦੀ ਖੈਰ ਹੋਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਵਿੰਦਰ ਮੰਡ, ਮੇਰੇ ਨਾਲ ਨੇ ਫਿਲਮੀ ਅਦਾਕਾਰਾ ਦਿਵਜੋਤ ਕੌਰ ਜੀ ਤੇ ਵੈਦਵਾਨ ਤੋਂ ਸੁਭਾਸ਼ ਗੋਇਲ ਸਾਹਿਬ, ਜਿਨ੍ਹਾਂ ਨੇ ਤੁਹਾਡੀ ਸਿਹਤ ਦਾ ਖਿਆਲ ਰੱਖਦਿਆਂ ਬਹੁਤ ਸਾਰੇ ਪ੍ਰੋਡਕਟ ਪੰਜਾਬੀਆਂ ਦੀ, ਹਰ ਖਿੱਤੇ ਦੇ ਲੋਕਾਂ ਦੀ ਝੋਲੀ ਦੇ ਵਿੱਚ ਪਾਏ ਨੇ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਸਾਰਿਆਂ ਨੂੰ ਵੈਦਵਾਨ ਪਰਿਵਾਰ ਦੇ ਵੱਲੋਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਅੱਜ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਮਹਿਮਾਨ ਜੁੜਨਗੇ ਤੇ ਆਪਾਂ ਗੱਲ ਕਰਾਂਗੇ ਸੁਭਾਸ਼ ਗੋਇਲ ਸਾਹਿਬ ਦੇ ਨਾਲ ਉਹਨਾਂ ਦੀ ਜਰਨੀ ਬਾਰੇ, ਇਹ ਇਹਨਾਂ ਸੋਹਣੇ ਸੋਹਣੇ ਪ੍ਰੋਡਕਟ ਜਿਨ੍ਹਾਂ ਨੇ ਸਾਡੀ ਹੈਲਥ ਵਾਸਤੇ, ਸਾਡੀ ਹੈਲਥ ਨੂੰ ਠੀਕ ਰੱਖਣ ਵਾਸਤੇ ਬਣਾ ਕੇ ਸਾਡੀ ਝੋਲੀ ਦੇ ਵਿੱਚ ਪਾਏ ਨੇ, ਕਿ ਇਸ ਖੇਤਰ ਦੇ ਵਿੱਚ ਉਹਨਾਂ ਦੀ ਆਮਦ ਕਿਵੇਂ ਹੋਈ। ਸੋ ਦਿਵਜੋਤ ਕੌਰ ਜੀ ਨੂੰ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਵੀ ਗੋਇਲ ਸਾਹਿਬ ਦਾ ਸਵਾਗਤ ਕਰਦੇ ਹੋਏ ਆਪਣੇ ਵੱਲੋਂ ਆਪਣਾ ਸਵਾਲ ਰੱਖ ਸਕਦੇ ਹੋ ਪਲੀਜ਼।
ਸਭ ਤੋਂ ਪਹਿਲਾਂ
ਹੂੰ
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲੋਹੜੀ ਦੀਆਂ ਬਹੁਤ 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 ਮੁਬਾਰਕਾਂ ਹੋਣ, ਐਂਡ ਮੈਂ ਜਾਣਨਾ ਚਾਹੂੰਗੀ ਕਿ ਤੁਹਾਡੀ ਸ਼ੁਰੂਆਤ ਕਿਵੇਂ ਹੋਈ?
ਦਿਵਜੋਤ, ਸਭ ਤੋਂ ਪਹਿਲਾਂ ਤਾਂ Ravinder Mand X plus ਦਾ ਮੋਹਰਾ ਚਿਹਰਾ ਬਣਿਆ।
Thank you sir.
ਜੀ।
ਤੁਸੀਂ ਦੇਖਿਆ ਹੋਊਗਾ ਹੋਰਡਿੰਗ ਦੇ ਉੱਤੇ, ਬੱਸਾਂ ਦੇ
ਜੀ,
ਬਿਲਕੁਲ
ਉੱਤੇ, ਐਡਸ ਦੇ ਵਿੱਚ ਰਵਿੰਦਰ ਮੰਡ ਨੇ ਐਕਸ ਪਲੱਸ ਨੂੰ ਪ੍ਰਮੋਟ ਕੀਤਾ, ਜਿਹੜਾ ਸਾਡਾ ਪ੍ਰੋਡਕਟ ਰਿਹਾ।
ਬਿਲਕੁਲ।
ਔਰ
ਜੀ।
thank you sir.
ਅਸੀਂ ਐਕਸ ਪਲੱਸ ਜਿਹੜਾ ਕੈਪਸੂਲ ਬਣਾਇਆ ਸੀ, ਉਹ ਅਸੀਂ ਬਣਾਇਆ ਸੀ ਉੱਨੀ ਸੌ ਬਾਨਵੇਂ ਚ ਪਹਿਲੀ ਵਾਰੀ, ਉੱਨੀ ਸੌ ਬਾਨਵੇਂ ਚ ਉਦੋਂ ਬਣਾਇਆ ਸੀ ਜਦੋਂ ਸਾਡੇ ਕੋਲੇ ਨਾ ਸ਼ੂਗਰ ਦੇ ਪੇਸ਼ੈਂਟ ਆਇਆ ਕਰਦੇ ਸੀ।
ਜੀ ਸਰ। ਜੀ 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 ਜੀ
ਇਹ ਨਾ ਸ਼ੂਗਰ ਦੇ ਪੇਸ਼ੈਂਟ ਨੂੰ ਐਕਚੁਅਲੀ ਵੀਕਨੈਸ ਆ ਜਾਂਦੀ ਆ।
ਜੀ ਜੀ ਜੀ
ਜਿਹੜਾ ਸ਼ੂਗਰ ਦਾ ਪੇਸ਼ੈਂਟ ਆ, ਉਹਨੂੰ ਚਲੋ ਹੋਰ ਤਾਂ ਬੜੀਆਂ ਲਾਹਮਤਾਂ ਆਉਂਦੀਆਂ ਹੀ ਨੇ ਨਾਲ, ਕਿਉਂਕਿ ਸ਼ੂਗਰ ਕੋਈ ਬਿਮਾਰੀ ਨਹੀਂ ਹੈ, ਇਹ ਇੱਕ ਬਹੁਤ ਸਾਰੀਆਂ ਬਿਮਾਰੀਆਂ ਦੀ ਪੋਟਲੀ ਹੈ।
ਹੂੰ ਹੂੰ ਜੀ ਜੀ ਜੀ
ਉਸ ਪੋਟਲੀ ਦੇ ਵਿੱਚੋਂ ਇੱਕ ਬਹੁਤ ਵੱਡੀ ਬਿਮਾਰੀ ਹੈ ਜਿਹੜੀ ਇਨਸਾਨ ਦੀ ਲਾਈਫ ਦੇ ਵਿੱਚੋਂ ਰੋਮਾਂਸ ਖਤਮ ਕਰ ਦਿੰਦੀ ਹੈ।
ਜੀ
ਉਹ ਜਿਹੜਾ ਰੋਮਾਂਸ ਹੈ, ਜਦੋਂ ਉਹ ਖਤਮ ਹੋ ਗਿਆ ਤਾਂ ਸਮਝੋ ਜਿਹੜਾ ਗੁਲਾਬ ਦਾ ਫੁੱਲ ਆ, ਉਹਦੀ ਖੁਸ਼ਬੂ ਹੀ ਚਲੀ ਗਈ।
ਖਤਮ। ਹੂੰ
ਤੇ ਉਹ ਖੁਸ਼ਬੂ ਨੂੰ ਪੈਦਾ ਕਰਨ ਵਾਸਤੇ ਫਿਰ ਐਕਸ ਪਲੱਸ ਕੈਪਸੂਲ ਦੀ ਆਗਾਜ਼ ਕੀਤਾ ਗਿਆ।
ਜੀ,
ਉਹ ਜਦੋਂ ਬਣਿਆ ਤਾਂ ਉਹ ਜਿਹੜੇ ਵੀ ਪੇਸ਼ੈਂਟ ਨੂੰ ਦਈਏ, ਉਹ ਕਹੇ ਜੀ ਸ਼ੂਗਰ ਸ਼ਾਗਰ ਦਾ ਤਾਂ ਪਤਾ ਨਹੀਂ, ਆਹ ਸਿਸਟਮ ਸਾਡਾ ਠੀਕ ਹੋ ਗਿਆ। ਤੇ ਉਹ ਫਿਰ ਉਦੋਂ ਦਾ ਚੱਲਦਾ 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 ਉੱਨੀ ਸੌ ਬਾਨਵੇਂ ਤੋਂ ਇਹ ਫਿਰ ਵਿੱਚ ਨੂੰ ਬ੍ਰੇਕ ਆਈ, ਕਾਫੀ ਸਮਾਂ ਲੱਗਿਆ ਸਾਨੂੰ, ਇਹ 'ਚ ਕਾਫੀ ਸ਼ੋਧ ਕਰਨੇ ਪਏ ਸਾਨੂੰ, ਕਿਉਂਕਿ ਕਈਆਂ ਦਾ ਸਿਰ ਦੁਖਦਾ ਸੀ, ਕਈਆਂ ਨੂੰ ਕੁਛ ਹੁੰਦਾ ਸੀ।
ਵੈਰੀ ਗੁੱਡ, ਵੈਰੀ ਹੂੰ ਜੀ ਹੂੰ
ਤੇ ਉਸ ਤੋਂ ਬਾਅਦ ਫਿਰ ਵਿੱਚ ਇੱਕ ਐਲੋਪੈਥਿਕ ਦਵਾਈ ਆ ਗਈ ਵਿਆਗਰਾ, ਉਹਨੇ ਜੰਪ ਕਰ ਲਿਆ, ਉਹਨੇ ਸਾਨੂੰ ਨੇਚਰ ਕਰਨਾ ਹੀ ਕਰਨਾ ਸੀ, ਨੈਚੁਰਲੀ ਜਿਹੜੀਆਂ ਚੀਜ਼ਾਂ ਲੋਕੀ ਫਾਸਟ ਲੈਂਦੇ ਆ।
ਹੂੰ
ਫਿਰ ਉਹ ਉਹ ਜਦੋਂ ਹੌਲੀ ਹੌਲੀ ਲੋਕਾਂ ਨੂੰ ਵਿਆਗਰਾ ਦੇ ਸਾਈਡ ਇਫੈਕਟ ਪਤਾ ਲੱਗੇ, ਉਹਨਾਂ ਨੂੰ ਫਿਰ ਐਕਸ ਪਲੱਸ ਦੀ ਯਾਦ ਆਈ।
ਜੀ, ਰਾਈਟ,
ਫਿਰ ਇਹ ਜਾ ਕੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਫਿਰ ਇਹਨੇ ਆਪਦਾ ਦਮ ਭਰਿਆ ਮਾਰਕੀਟ ਦੇ ਵਿੱਚ।
ਹੂੰ ਜੀ
ਤਾਂ ਉਹਦੇ 'ਚ ਸਾਡੇ ਨਾਲ ਪੰਜਾਬ ਦੇ ਬਹੁਤ ਹੀ ਕਹਿ ਲਓ ਕਿ ਦਿੱਗਜ ਜਿਹੜੇ ਆਯੁਰਵੇਦਿਸਟ ਨੇ, ਆਯੁਰਵੇਦ ਦੇ ਮੈਡੀਕਲ ਸਟੋਰ ਚਲਾ ਰਹੇ ਨੇ, ਆਯੁਰਵੈਦਿਕ ਦੀਆਂ ਦਵਾਈਆਂ ਨੂੰ ਪ੍ਰਮੋਟ ਕਰ ਰਹੇ ਨੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ, ਉਹਨਾਂ ਨਾਲ ਫਿਰ ਅਸੀਂ ਥੋੜ੍ਹਾ ਜਿਹਾ ਰਾਬਤਾ ਕੀਤਾ, ਅਸੀਂ ਰਿਕੁਐਸਟ ਕੀਤੀ ਪਹਿਲਾਂ।
ਹੂੰ ਜੀ ਜੀ ਜੀ
ਤਾਂ ਉਹਦੇ 'ਚੋਂ ਸਾਡੇ ਨਾਲ ਇੱਕ ਬਹੁਤ ਹੀ ਅੱਜ ਦੀ ਡੇਟ ਦੇ ਵਿੱਚ ਕਹਿ ਸਕਦੇ ਹਾਂ, ਰੱਬ ਕਰੇ ਜਦ ਤੱਕ ਦੁਨੀਆ ਰਹੇ ਉਹਨਾਂ ਦਾ ਨਾਮ ਰਹੇ, ਸ਼ਾਂਤੀ ਆਯੁਰਵੈਦਿਕ ਸਟੋਰ ਹੈ ਬਠਿੰਡੇ ਤੋਂ, ਉਹਨਾਂ ਨਾਲ ਫਿਰ ਮੈਂ ਡਿਸਕਸ ਕੀਤੀ।
ਹੂੰ ਓਕੇ ਜੀ।
ਉਹਨਾਂ ਨੇ ਪ੍ਰੋਡਕਟ ਨੂੰ ਅਜਮਾਇਆ, ਲੋਕਾਂ ਨੂੰ ਦਿੱਤਾ, ਉਹ ਕਹਿੰਦੇ ਵੀ ਗੱਲਬਾਤ ਤੇ ਹੈ ਗੋਇਲ ਸਾਹਿਬ, ਪ੍ਰੋਡਕਟ ਆਪਣਾ ਠੀਕ ਹੈ।
ਹੂੰ ਹਾਂ ਹਾਂ
ਤਾਂ ਫਿਰ ਅਸੀਂ ਇਹਨੂੰ ਮਾਰਕੀਟ 'ਚ ਦਿੱਤਾ ਤੇ ਇਸ ਤਰ੍ਹਾਂ ਕਰਕੇ ਸਾਡੀ ਇਹਦੀ ਸ਼ੁਰੂਆਤ ਹੋਈ।
ਠੀਕ ਹੈ। ਹੂੰ
ਲੇਕਿਨ ਸ਼ੁਰੂਆਤ ਹੋਈ ਸੀ ਸਾਡੀ ਡਾਇਬਟੀਜ਼ ਤੋਂ।
ਜੀ ਜੀ।
ਡਾਇਬਟੀਜ਼ ਦਾ ਸਾਡੇ ਕੋਲ ਇੱਕ ਇੱਦਾਂ ਦਾ ਫਾਰਮੂਲਾ ਸੀਗਾ ਮੰਡ ਸਾਹਿਬ, ਜਿਹਦੇ 'ਚ ਨਾ ਬਾਕੀ ਤਾਂ ਜੋ ਲੋਕ ਪਾਉਂਦੇ ਨੇ ਉਹੀ ਸਾਰਾ ਕੁਝ, ਮੇਥੇ, ਕਰੇਲੇ, ਹੈ ਨਾ, ਗੁੜਮਾਰ ਬੂਟੀ, ਜਾਮਣ, ਇਹ ਵੋ ਸਾਰਾ ਕੁਝ।
ਹੂੰ ਹੂੰ ਹੂੰ
ਇਹ ਮੇਰੇ ਕੋਲ ਜਦੋਂ ਪੇਸ਼ੈਂਟ ਆਉਂਦੇ ਨੇ ਉਹ ਵੀ ਕੋਸ਼ਿਸ਼ ਕਰਦੇ ਨੇ ਵੀ ਅਸੀਂ ਗੋਇਲ ਸਾਹਿਬ ਨੂੰ ਦੱਸ ਦਈਏ
ਜੀ।
ਹੂੰ ਹੂੰ
ਅਸੀਂ ਆਹ ਵੀ ਖਾਂਦੇ, ਆਹ ਵੀ ਖਾਂਦੇ ਹਾਂ।
ਹੂੰ
ਪਰ ਲੋਕਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਜਿਹੜਾ ਜਿਹੜੀ ਇੱਕ ਮੱਝ ਬੜੇਵੇਂ ਦੀ ਖਲ ਖਾ ਕੇ ਦੁੱਧ ਦੀ ਫੈਟ ਵਧਾ ਸਕਦੀ ਹੈ, ਤਾਂ ਜਿਹੜਾ
ਹੂੰ ਜੀ,
ਹੂੰ
ਬੜੇਵਾ ਹੈ ਨਾ ਜੀ, ਬੜੇਵੇਂ ਦੀ ਗਿਰੀ ਜਿਹੜੀ ਆ ਉਹ ਸਾਡੇ ਪੈਂਕਰੀਆ ਦੇ ਬੀਟਾ ਸੈੱਲ ਨੂੰ ਐਕਟਿਵ ਕਰ ਦਿੰਦੀ ਹੈ।
ਕਿਆ ਬਾਤ ਹੈ।
ਹੂੰ
ਉਹਦੇ ਤੇ ਕੰਮ ਹੋਇਆ ਸਾਡੇ ਵੈਦ ਨੇ, ਆਯੁਰਵੈਦਿਕ ਦੇ ਐਮ ਡੀ ਨੇ, ਉਹਨਾਂ ਨੇ ਫਿਰ ਇਹਦੇ ਤੇ ਕਾਫੀ ਦੇਰ ਕੰਮ ਕਰਿਆ।
ਜੀ।
ਫਿਰ ਉਹ ਜਦੋਂ ਸਾਡੇ ਕੋਲੇ ਫਾਰਮੂਲੇਸ਼ਨ ਤਿਆਰ ਹੋਈ, ਫਿਰ ਅਸੀਂ ਇਹ ਆਪਣੇ ਮੋਹਾਲੀ, ਚੰਡੀਗੜ੍ਹ ਦੇ ਨਾਲ ਮੋਹਾਲੀ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਅੰਬ ਸਾਹਿਬ ਹੈ, ਮੈਂ ਨਾਮ ਤਾਂ ਲੈ ਦਿੰਦਾ ਕਿ ਉੱਥੇ ਤਾਂ ਮੈਨੂੰ ਬੱਚੇ ਬੱਚੇ ਨੂੰ ਪਤਾ ਹੈ ਵੀ ਗੋਇਲ ਸਾਹਿਬ ਨੇ ਕੰਮ ਕੀਤਾ।
ਹੂੰ ਹੂੰ ਜੀ ਜੀ ਜੀ
ਉੱਨੀ ਸੌ ਤਰਾਨਵੇਂ ਚੁਰਾਨਵੇਂ ਦੇ ਵਿੱਚ ਅਸੀਂ ਉੱਥੇ ਫਿਰ ਜੋੜਾ ਘਰ 'ਚ ਬੈਠੇ,
ਜੀ।
ਜੀ।
ਨਾਲੇ ਤਾਂ ਜੋੜੇ ਪਾਲਿਸ਼ ਕਰੀ ਜਾਂਦੇ ਸੀ ਸ਼ਾਮ ਤੱਕ ਤੇ ਨਾਲੇ ਲੋਕਾਂ ਨੂੰ ਦਵਾਈ ਫ੍ਰੀ ਦੇਈ ਜਾਂਦੇ ਸੀ।
ਹੂੰ ਕਿਆ ਬਾਤ ਹੈ, ਸੇਵਾ ਦਾ
ਹੂੰ
ਤਿੰਨ ਸਾਲ ਸੇਵਾ ਕੀਤੀ ਜੀ।
ਫਲ ਮਿਲਿਆ। ਹਾਂਜੀ
ਜੀ।
ਤਿੰਨ ਸਾਲ ਬਾਅਦ ਫਿਰ ਬਾਬੇ ਨੇ ਬਾਂਹ ਫੜ ਲਈ, ਜਿਨ੍ਹਾਂ ਨੂੰ ਤਿੰਨ ਸਾਲ ਦਵਾਈ ਖਵਾਤੀ
ਜੀ
ਹੂੰ
ਉਹ ਕਹਿਣ ਜੀ ਗੋਇਲ ਸਾਹਿਬ ਤੁਹਾਡੀ ਦਵਾਈ 'ਚ ਤਾਂ ਵਾਕਈ ਜਾਦੂ ਹੈ। ਮੈਂ ਕਿਹਾ
ਹੂੰ
ਜੀ ਜੀ
ਵੀ ਜਾਦੂ ਜੁਦੂ ਕੁਝ ਨਹੀਂ ਹੁੰਦਾ, ਇਹ ਬਾਬੇ ਦੀ ਕਿਰਪਾ ਹੈ, ਦਿੰਦੇ ਅਸੀਂ ਵੀ ਉਹੀ ਕੁਛ ਆ।
ਵਾਹਿਗੁਰੂ।
ਹੂੰ
ਬਸ ਫਰਕ ਇਹ ਆ ਕਿ ਅਸੀਂ ਇਹਦੇ ਵਿੱਚ ਬੜੇਵੇਂ ਦੀ ਗਿਰੀ ਦਾ ਇੱਕ ਐਕਸਟ੍ਰੈਕਟ ਦਿੱਤਾ, ਜਿਹਦੇ ਜਿਹਨੂੰ ਲੋਕੀ ਕਹਿੰਦੇ ਨੇ ਕਾਟਨ ਸੀਡ।
ਜੀ ਜੀ ਜੀ।
ਜੀ।
ਤਾਂ ਉਹ ਉਹਨੇ ਕੀ ਕੀਤਾ ਕਿ ਪਹਿਲਾਂ ਪਹਿਲਾਂ ਲੋਕਾਂ ਦਾ ਗਲਾ ਡਰਾਈ ਹੋਣ ਲੱਗ ਗਿਆ, ਇਹ ਹੋਣ ਲੱਗ ਗਿਆ, ਫਿਰ ਉਹਦੀ ਮਾਤਰਾ ਆਪਣੇ ਆਪ ਸੈੱਟ ਹੋਈ।
ਹੂੰ ਹੂੰ
ਹੂੰ
ਮਤਲਬ ਉਹ ਗੁਰਦੁਆਰਾ ਸਾਡੇ ਲਈ ਯੂਨੀਵਰਸਿਟੀ ਸੀ, ਅਸੀਂ ਉਹਨੂੰ ਮੰਨਦੇ ਹਾਂ ਕਿ ਉਹ ਸਾਡਾ ਸਭ ਕੁਝ ਸੀ।
ਜੀ ਜੀ ਜੀ
ਹੂੰ
ਉੱਥੋਂ ਅਸੀਂ ਇਹ ਪ੍ਰੋਡਕਟ ਆਜ਼ਾਦ ਕੀਤਾ। ਫਿਰ ਫਿਰ ਬਾਬੇ ਨੇ ਆਸ਼ੀਰਵਾਦ ਦਿੱਤਾ ਵੀ ਪੁੱਤ ਸਾਰੀ ਉਮਰ ਫ੍ਰੀ ਕਿਵੇਂ ਦੇਈ ਜਾਏਗਾ ਤੂੰ, ਨਿਆਣੇ ਵੀ ਪਾਲਣੇ, ਫਿਰ ਵਿਆਹ ਹੋ ਗਿਆ।
ਹਾਂਜੀ ਹਾਂਜੀ
ਹੂੰ
ਫਿਰ ਇਹਨੂੰ ਡਾਇਬਟੀਜ਼ ਕੰਟਰੋਲ ਪਾਊਡਰ ਦੇ ਨਾਮ ਤੇ ਗੌਰਮੈਂਟ ਤੋਂ ਸਰਟੀਫਾਈਡ ਕਰਵਾਇਆ।
ਕਿਆ ਬਾਤ।
ਜੀ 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 ਜੀ
ਇਹਦੇ 'ਚ ਫਿਰ ਫਾਰਮੂਲੇਸ਼ਨ ਲਿਖੀ,
ਜੀ
ਹੂੰ ਹੂੰ
ਲੋਕੀ ਘਰੇ ਵੀ ਬਣਾ ਲੈਂਦੇ ਆ। ਇਹ ਪਹਿਲੀ ਫਾਰਮੂਲੇਸ਼ਨ ਹੈ ਜੀ ਜਿਹਦੇ 'ਚ ਬੜੇਵੇਂ ਦੀ ਗਿਰੀ ਵੀ ਪਈ ਤੇ ਨਾਲ ਇਹਦੇ ਵਿੱਚ ਕਾਲੀ ਹਲਦੀ ਪਾਈ ਗਈ।
ਹੂੰ
ਹੂੰ
ਕਾਲੀ ਹਲਦੀ ਬਾਰੇ ਲੋਕ ਹੁਣ ਤਾਂ ਬਹੁਤ ਜਾਣਦੇ ਨੇ, ਉਦੋਂ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ।
ਨਹੀਂ ਪਤਾ ਸੀ।
ਹੂੰ
ਕਾਲੀ ਹਲਦੀ ਬਾਡੀ ਦਾ ਔਰਾ ਸੈੱਟ ਕਰ ਦਿੰਦੀ ਹੈ ਔਰ ਡਾਇਬਟਿਕ ਪੇਸ਼ੈਂਟ ਨੂੰ ਦਿਨਾਂ ਦੇ ਵਿੱਚ ਹੀ ਕੰਟਰੋਲ ਕਰ ਲੈਂਦੀ ਆ।
ਜੀ ਜੀ
ਹੂੰ
ਇਹ ਪ੍ਰੋਡਕਟ ਜਦੋਂ ਸਾਡਾ ਚੱਲਿਆ, ਇਹਦੇ ਨਾਲ ਸਾਡਾ ਐਕਸ ਪਲੱਸ ਚੱਲਿਆ। ਉਹ ਐਕਸ ਪਲੱਸ ਜਿਹੜਾ ਸੀਗਾ ਉਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਉਹ ਉਹ ਯੋਧਾ ਪ੍ਰੋਡਕਟ ਹੈ,
ਹੂੰ
ਹਾਂ
ਹੈ ਨਾ, ਇਹ ਸਾਇਲੈਂਟ ਰਹਿ ਗਿਆ, ਇਹ
ਜੀ ਜੀ
ਹੂੰ
ਲੋਕੀ ਆਰਾਮ ਨਾਲ ਖਾਈ ਗਏ, ਉਹ ਥੋੜ੍ਹਾ ਹਾਈਲਾਈਟ ਹੋ ਗਿਆ।
ਹਾਂ ਹਾਂ ਗੁੱਡ ਗੁੱਡ।
ਹੂੰ
ਤਾਂ ਇਸ ਤਰ੍ਹਾਂ ਕਰਕੇ ਫਿਰ ਹੌਲੀ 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 ਅਸੀਂ ਅੱਗੇ ਵਧੇ ਔਰ ਅੱਜ ਸਾਡੇ ਨਾਲ ਇੱਕ ਟੀਮ ਹੈ ਔਰ ਮੈਨੂੰ ਬੜੀ ਬੜੀ ਮਾਣ ਦੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਲੋਹੜੀ ਦੇ ਮੌਕੇ 'ਤੇ ਸਾਰੇ ਜਾਣੇ ਇਕੱਠੇ ਹੋਏ ਆ।
ਹਾਂ ਜੀ ਜੀ ਜੀ
ਐਵੇਂ ਨਹੀਂ ਕਹਿੰਦੇ ਲੋਕ ਵੀ ਜੱਗ ਭਾਵੇਂ ਲੱਖ ਵਸਦਾ, ਹੁੰਦੀ ਭਾਈਆਂ ਨਾਲ ਸਰਦਾਰੀ।
ਜੀ ਹੂੰ
ਬਿਲਕੁਲ
ਤਾਂ ਫਿਰ
ਆਹਾ, ਕਿਆ ਬਾਤ ਹੈ।
ਬਿਲਕੁਲ।
ਇਨਸਾਨ ਉਦੋਂ ਹੀ ਸਰਦਾਰ ਬਣਦਾ ਜਦੋਂ ਉਹਦੇ ਨਾਲ ਬਰਾਬਰ ਦੀਆਂ ਵਾਹਾਂ ਖੜੀਆਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ।
ਤੇ ਜਿਵੇਂ ਕਹਿੰਦੇ ਨੇ ਸਿਆਣੇ ਕਿ ਜਿਹੜੇ ਆਪਣੇ ਸਕੇ ਭਰਾ ਹੁੰਦੇ ਨੇ ਉਹ ਇੱਕ ਇਤਫਾਕ ਹੁੰਦਾ, ਉਹ ਸਾਨੂੰ ਮੰਨਣੇ ਪੈਂਦੇ ਨੇ ਵੀ ਸਾਡੇ ਸਕੇ ਭਰਾ ਨੇ, ਉਹਨਾਂ ਨਾਲ ਅਸੀਂ ਰਿਸ਼ਤਾ ਨਿਭਾਉਂਦੇ, ਉਹ ਨਿਭਦਾ ਵੀ ਹੈ।
ਜੀ। ਹੂੰ ਹੂੰ ਹੂੰ
ਇੱਕ ਭਰਾ ਨਾਲ ਖੜੇ ਹੁੰਦੇ ਨੇ
ਜੀ
ਹੂੰ
ਵੀ ਯਾਰ ਜਿੱਥੇ ਤੂੰ ਖੜਾ ਅਸੀਂ ਖੜੇ ਹਾਂ, ਜਿੱਥੇ ਤੇਰਾ ਖੂਨ ਡੁੱਲ ਪਸੀਨਾ ਡੁੱਲੂ ਸਾਡਾ ਖੂਨ ਡੁੱਲੂ। ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਨਾ ਐਵੇਂ ਨਹੀਂ ਕਹੀਆਂ ਜਾਂਦੀਆਂ, ਨਾ ਕੋਈ ਕਹਿ ਸਕਦਾ।
ਹੂੰ ਹੂੰ ਜਿਨ੍ਹਾਂ ਨਾਲ
ਫਿਰ
ਬਿਲਕੁਲ ਬਿਲਕੁਲ।
ਬੈਠਦੇ ਆ ਬੱਲੀਏ ਉਹਨਾਂ ਨਾਲ ਖੜਦੇ ਵੀ ਹਾਂ।
ਫਿਰ ਫਿਰ ਉਹ ਗੱਲਾਂ ਜਦੋਂ ਹੈ ਜੀ ਹੈ ਜੀ
ਹਾਂਜੀ, ਜਿਨ੍ਹਾਂ ਨਾਲ ਬੈਠਦੇ ਆ ਬੱਲੀਏ ਉਹਨਾਂ ਨਾਲ ਖੜਦੇ ਵੀ ਆ, ਇੱਕ ਗਾਣਾ ਵੀ ਹੈ।
ਹਾਂਜੀ
ਹਾਂ ਬਿਲਕੁਲ ਬਿਲਕੁਲ, ਇਹ ਫਿਰ ਚੱਲਦਾ ਗਿਆ ਦੌਰ।
ਤੇ ਮੈਂ ਇੱਕ ਸ਼ਾਰਟ 'ਚ ਹੋਰ ਸੌਰੀ ਪੁੱਛਣਾ ਚਾਹੁੰਦਾ ਵੀ ਇਹ ਵੈਦਵਾਨ ਕਦੋਂ ਹੋਂਦ ਚ ਆਇਆ, ਤੁਹਾਡੀ ਕੰਪਨੀ ਜੋ ਹੈ ਇਹ ਕਿਹੜੇ ਸੰਨ ਦੇ ਵਿੱਚ ਹੋਂਦ ਚ ਆਈ?
ਹਾਂ, ਵੈਦਵਾਨ ਸਾਡੀ ਜਿਹੜੀ ਆਈ ਹੈ ਐਕਚੁਅਲ ਦੋ ਹਜ਼ਾਰ ਅਠਾਰਾਂ 'ਚ ਇਹਨੂੰ ਗੌਰਮੈਂਟ ਨੇ ਰਜਿਸਟਰਡ ਕਰਤਾ ਸੀਗਾ, ਜੀ ਐਮ ਪੀ ਸਰਟੀਫਾਈਡ ਹੋ ਗਈ ਸੀ।
ਜੀ ਜੀ
ਹੋਂਦ ਦੇ ਵਿੱਚ ਆ ਗਈ ਸੀ ਉੱਨੀ ਸੌ ਬਾਨਵੇਂ 'ਚ।
ਠੀਕ ਹੈ ਜੀ।
ਬਾਨਵੇਂ 'ਚ ਜਦੋਂ ਇਹ ਆ ਗਈ ਸੀ ਤਾਂ ਉਹ ਜਿਵੇਂ ਆਮ ਲੋਕ ਜਿਵੇਂ ਤੇਲੂ ਬਾਣੀਏ ਦੀ ਹੱਟੀ ਵਾਲੀ ਗੱਲ ਹੈ ਵੀ
ਜੀ,
ਹਾਂਜੀ ਜੀ ਜੀ
ਉਵੇਂ ਚੱਲਦੀ ਰਹੀ ਚੱਲਦੀ ਰਹੀ। ਤੇ ਇੱਕ ਦਿਨ ਐਸਾ ਹੁੰਦਾ ਕਿ ਜਦੋਂ ਫੁੱਲ ਖਿੜਦਾ ਫਿਰ ਉਹ ਆਪਦਾ ਕੰਮ ਕਰਦਾ।
ਜੀ ਜੀ
ਜਦੋਂ ਫਿਰ ਖਿੜ ਗਿਆ ਫਿਰ ਉਹ ਗੌਰਮੈਂਟ ਨੂੰ ਵੀ ਧਿਆਨ ਦੇਣਾ ਪਿਆ। ਫਿਰ ਜਦੋਂ ਗੌਰਮੈਂਟ ਨੇ ਧਿਆਨ ਦਿੱਤਾ ਫਿਰ ਅਸੀਂ ਗੌਰਮੈਂਟ ਵੱਲ ਧਿਆਨ ਦਿੱਤਾ ਵੀ ਹਾਂਜੀ ਸਰ ਹੁਣ ਤੁਸੀਂ ਸਾਡੇ ਵੱਲ ਧਿਆਨ ਦਿੱਤਾ ਤੇ ਹੁਣ ਤੁਸੀਂ ਸਾਡਾ ਕੰਮ ਵੀ ਕਰ ਦਿਓ।
ਜੀ ਜੀ ਜੀ
ਫਿਰ ਉਹਨਾਂ ਨੇ ਸਾਨੂੰ ਸਾਰਾ ਸਿਸਟਮ ਜਦੋਂ ਦਿੱਤਾ ਤੇ ਅੱਜ ਅਸੀਂ ਇਹ ਕਹਿ ਸਕਦੇ ਹਾਂ ਕਿ ਕੋਈ ਵੀ ਪੰਜਾਬੀ ਕਿਤੇ ਵੀ ਬੈਠਾ ਉਹਨੂੰ ਇਹ ਦੱਸਣ ਦੀ ਲੋੜ ਨਹੀਂ ਵੈਦਵਾਨ ਕੌਣ ਹੈ ਤੇ ਸੁਭਾਸ਼ ਗੋਇਲ ਕੌਣ ਹੈ।
ਹੂੰ ਜੀ ਵਾਹ।
ਤੇ ਇਹ ਇੱਕ ਮਤਲਬ ਅਸੀਂ ਅੱਜ ਆਪਦੇ ਪੰਜਾਬ 'ਚ, ਕਿਉਂਕਿ ਪੰਜਾਬ ਤੋਂ ਬਾਹਰ ਮੈਂ ਜ਼ੋਰ ਹੀ ਨਹੀਂ ਮਾਰਿਆ।
ਕਿਆ ਬਾਤ ਹੈ
ਹੂੰ
ਜੀ।
ਮੈਨੂੰ ਐ ਸੀਗਾ ਕਿ ਮੈਂ ਪੰਜਾਬ ਦਾ ਬਣਿਆ, ਪੰਜਾਬ ਦਾ ਖਾਧਾ ਤੇ ਪੰਜਾਬ ਦੇ ਜੰਮੇ ਪਲਿਆ ਤੇ ਸਾਡਾ ਹੱਸਦਾ ਰਹੇ ਪੰਜਾਬ, ਵਸਦਾ ਰਹੇ ਪੰਜਾਬ,
ਵਸਦਾ ਰਹੇ ਪੰਜਾਬ।
ਹੂੰ
ਤੰਦਰੁਸਤ ਰਹੇ ਪੰਜਾਬ, ਔਰ
ਜੀ
ਜੀ,
ਪੰਜਾਬ ਦੇ ਹੀ ਖਾਧਾ ਤੇ ਪੰਜਾਬ ਨਾਲ ਹੀ ਚੱਲੇ। ਤੇ ਹੁਣ ਪੰਜਾਬ ਵਾਲਿਆਂ ਨੇ ਆਸ਼ੀਰਵਾਦ ਦਿੱਤਾ, ਕਹਿੰਦਾ ਚਲੋ ਗੋਇਲ ਸਾਹਿਬ ਦਿੱਲੀ ਚੱਲੀਏ।
ਹੂੰ
ਤਾਂ ਹੁਣ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਦਿੱਲੀ ਵੀ ਵਾਜਾਂ ਮਾਰਦੀ ਹੈ, ਉੱਧਰ ਵੀ ਜਾਣਾ ਪਊ
ਬਿਲਕੁਲ
ਸੋ ਅਸੀਂ ਦੁਆ ਕਰਦੇ ਹਾਂ ਕਿ ਵੈਦਵਾਨ ਦਿਨ ਰਾਤ ਹੋਰ ਤਰੱਕੀ ਕਰੇ, ਦੁੱਗਣੀ ਚੌਗਣੀ ਤਰੱਕੀ ਕਰੇ। ਸੋ ਜਿਵੇਂ ਜ਼ਿਕਰ ਕੀਤਾ ਸੀ ਕਿ ਅੱਜ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਸੋਹਣੇ ਸੋਹਣੇ ਮਹਿਮਾਨ ਜੁੜੇ ਨੇ, ਕਿਉਂ ਨਾ ਦੋ ਦੋ ਚਾਰ ਚਾਰ ਮਿੰਟ ਉਹਨਾਂ ਮਹਿਮਾਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰੀਏ।
ਜੀ।
ਜੀ।
ਸੋ ਗੁਜ਼ਾਰਿਸ਼ ਕਰਾਂਗਾ ਕਿ ਸਾਡੇ ਮਹਿਮਾਨ ਉਹ ਵੀ ਸਾਡੇ ਰੂਬਰੂ ਹੋਣ ਤੇ ਗੋਇਲ ਸਾਹਿਬ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਅੱਜ ਬੜਾ ਹੀ ਵਧੀਆ ਭਾਗਾਂ ਵਾਲਾ ਦਿਨ ਹੈ। ਜਿੱਦਾਂ ਸਾਰੇ ਆਪਣੇ ਲੋਕੀ ਮੈਨੂੰ ਕਹਿੰਦੇ ਸੀਗੇ ਕਿ ਗੋਇਲ ਸਾਹਿਬ ਤੁਹਾਡੇ ਪ੍ਰੋਗਰਾਮ ਜਿਹੜਾ ਸੁਭਾਸ਼ ਗੋਇਲ ਹੈਲਥ ਸ਼ੋਅ ਹੈ ਉਹਦੇ ਵਿੱਚ ਅਕਸਰ ਫਿਲਮ ਐਕਟਰ ਹੀ ਆਉਂਦੇ ਆ ਤੇ ਆਮ ਜਨਤਾ ਵੀ ਆਉਣੀ ਚਾਹੀਦੀ ਆ। ਤਾਂ ਅੱਜ ਮੈਂ ਤੁਹਾਡੀ ਜਨਤਾ ਦੇ ਸਾਰੇ ਰਿਪਰੈਜ਼ੈਂਟੇਟਿਵ ਜਿਹੜੇ ਤੁਹਾਨੂੰ ਸਾਰਾ ਦਿਨ ਤੁਹਾਡੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ, ਤਰ੍ਹਾਂ ਤਰ੍ਹਾਂ ਦੀਆਂ ਸੇਵਾਵਾਂ ਤੁਹਾਨੂੰ ਦਿੰਦੇ ਆ, ਅੱਜ ਉਹਦੇ ਲਈ ਸਾਡੇ ਨਾਲ ਬਠਿੰਡੇ ਤੋਂ ਸਪੈਸ਼ਲ ਜੁੜੇ ਨੇ। ਤੁਹਾਡੇ ਆਪਣੇ ਸਾਰੇ ਬਠਿੰਡਾ ਇਲਾਕੇ ਦੇ ਲੋਕ, ਪੰਜਾਬ ਦੇ ਲੋਕ ਵੀ ਤਕਰੀਬਨ ਜਾਣਦੇ ਆ ਕਿ ਸ਼ਾਂਤੀ ਆਯੁਰਵੈਦਿਕ ਸਟੋਰ ਬਠਿੰਡਾ ਤੋਂ ਉਹਦੇ ਓਨਰ ਮਿਸਟਰ ਰਿੱਕੀ ਜੀ। ਰਿੱਕੀ ਜੀ, ਪਹਿਲਾਂ ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ।
ਕਿ ਤੁਹਾਡੇ ਕੋਲੇ ਜਿਵੇਂ ਐਕਸ ਪਲੱਸ ਗੋਲਡ ਕੈਪਸੂਲ ਆਉਂਦਾ ਹੈ ਜਾਂ ਕਾਲਾ ਗੂੰਦ ਕੈਪਸੂਲ ਵੀ ਆਉਂਦਾ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਮੈਂ ਤੁਹਾਡੇ ਕੋਲੇ ਵਿਜ਼ਿਟ ਵੀ ਕੀਤੀਆਂ ਨੇ, ਫੀਡਬੈਕ ਤੁਹਾਡੇ ਕੋਲੇ ਕਿੱਦਾਂ ਦਾ ਆ ਰਿਹਾ?
ਇੱਦਾਂ ਸਮਝੋ ਵੀ ਛੇ ਕੁ ਮਹੀਨੇ ਤੋਂ ਜਦੋਂ ਦੇ ਆਪਾਂ ਪੰਜਾਬ 'ਚ ਕੈਂਪ ਸ਼ੁਰੂ ਕੀਤੇ ਹੈ, ਉਦੋਂ ਦਾ ਪੇਸ਼ੈਂਟਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਵਰਦਾਨ ਆਯੁਰਵੈਦਿਕ ਜਿਹੜੀ ਕੰਪਨੀ ਹੈ ਉਹਦੇ ਪ੍ਰੋਡਕਟਸ ਬਹੁਤ ਅੱਛੇ ਹੈ। ਔਰ ਲਗਭਗ ਆਪਣੇ ਕੋਲੋਂ ਇੱਦਾਂ ਸਮਝੋ ਕਿ ਪੰਜਾਬ ਤੋਂ ਸਾਰੇ ਪੇਸ਼ੈਂਟ ਆਪਣੇ ਕੰਪਨੀ ਦੇ ਨਾਂ ਨੂੰ ਜਾਣਨ ਲੱਗ ਗਏ। ਐਕਸ ਪਲੱਸ ਪਹਿਲਾਂ ਹੀ ਆਪਣਾ ਚੱਲ ਰਿਹਾ ਸੀ, ਹੁਣ ਜਿਹੜਾ ਆਪਣਾ ਨਵਾਂ ਪ੍ਰੋਡਕਟ ਹੈ ਕਾਲਾ ਗੋਂਦ, ਉਹਦੇ ਬਾਰੇ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹ ਮੇਨ ਜਿਹੜਾ ਹੈ ਗੋਡਿਆਂ ਦੀ ਗਰੀਸ ਵਾਸਤੇ ਤੇ ਜੁਆਇੰਟਸ ਪੇਨ ਵਾਸਤੇ ਅੱਛਾ ਕੰਮ ਕਰਦਾ ਹੈ ਔਰ ਸਾਰੇ ਪੇਸ਼ੈਂਟ ਆਪਣੇ ਸੈਟਿਸਫੈਕਸ਼ਨ ਹੈ ਸਾਰਿਆਂ ਨੂੰ ਔਰ ਸਾਰੇ ਰਿਪੀਟ ਕਰ ਰਹੇ ਹੈ।
ਜਿਹੜਾ ਤੁਹਾਡੇ ਕੋਲੇ ਕਾਲਾ ਗੂੰਦ ਜਾਂਦਾ ਹੈ, ਕੀ ਲੱਗਦਾ ਤੁਹਾਨੂੰ ਵੀ ਉਹ ਡਾਕਟਰਾਂ ਦੀ ਪਰਚੀ ਤੇ ਜਾ ਰਿਹਾ ਜਾਂ ਲੋਕ ਆਪੇ ਹੀ ਖਰੀਦ ਰਹੇ ਆ ਵੀ ਸਾਨੂੰ ਠੀਕ ਲੱਗਿਆ?
ਮੈਕਸੀਮਮ ਲੋਕ ਆਪੇ ਹੀ ਖਰੀਦ ਰਹੇ ਹੈ, ਆਪਣੀ ਐਡ ਨੂੰ ਵੀ ਦੇਖ ਕੇ ਖਰੀਦ ਰਹੇ ਹੈ। ਕੁਛ ਨਾਮ ਇੱਦਾਂ ਦਾ ਗੋਂਦ ਹੈ ਨਾ, ਗੋਂਦ ਅਗਲੇ ਨੂੰ ਐ ਲੱਗਦਾ ਵੀ ਇਹ ਗਰੀਸ ਵਾਸਤੇ ਕੰਮ ਕਰਦੀ ਹੈ, ਇਸ ਕਾਰਨ ਲੋਕ ਜਾਂਦੇ ਹੈ ਤੇ ਸਾਰੇ ਜਾ ਕੇ ਡਿਮਾਂਡ ਕਰਦੇ ਹੈ ਕਾਲਾ ਗੋਂਦ ਦੀ।
ਹੂੰ
ਔਰ ਇੱਕ ਪਲੱਸ ਪੁਆਇੰਟ ਇਹ ਹੈ ਕਿ ਜਿਹੜਾ ਆਪਣਾ ਕੈਪਸੂਲ ਹੈ, ਕੈਪਸੂਲ ਕੋਈ ਵੀ ਕੰਪਨੀ ਨਹੀਂ ਬਣਾ ਰਹੀ, ਇਕੱਲੀ ਵਰਦਾਨ ਆਯੁਰਵੈਦਿਕ ਬਣਾ ਰਹੀ ਹੈ, ਤੇ ਉਸ ਕਾਰਨ ਆਪਣੀ ਕੰਪਨੀ ਨੂੰ ਕਾਫੀ ਸਪੋਰਟ ਮਿਲ ਰਹੀ ਹੈ।
ਐਕਚੁਅਲੀ ਨਾ ਜਿਹੜਾ ਕਾਲਾ ਗੂੰਦ ਕੈਪਸੂਲ ਹੈ, ਮੈਂ ਤੁਹਾਨੂੰ ਅੱਜ ਖੁੱਲ੍ਹੇ ਸ਼ਬਦਾਂ 'ਚ ਦੱਸਾਂ, ਜਿੰਨੇ ਵੀ ਦਰਸ਼ਕ ਵੀ ਦੇਖ ਰਹੇ ਆ, ਕਾਲਾ ਗੂੰਦ ਇਹ ਨਹੀਂ ਹੁੰਦਾ ਵੀ ਹਰ ਲੰਬਾ ਆਦਮੀ ਅਮਿਤਾਭ ਬੱਚਨ ਬਣ ਜੂਗਾ। ਹੁਣ ਕਾਲਾ ਗੂੰਦ ਖਾਣ ਦਾ ਤਰੀਕਾ ਕੀ ਆ? ਇਹ ਵੱਧ ਤੋਂ ਵੱਧ ਤੁਸੀਂ ਸੌ ਪੰਜਾਹ ਮਿਲੀਗ੍ਰਾਮ, ਜਿਵੇਂ ਰੱਤੀਆਂ ਦੇ ਵਿੱਚ ਦੋ ਰੱਤੀ ਤੋਂ ਵੱਧ ਨਹੀਂ ਤੁਸੀਂ ਖਾ ਸਕਦੇ। ਜੇ ਦੋ ਦੋ ਰੱਤੀ ਤੋਂ ਵੱਧ ਖਾਂਦੇ ਆ ਲੋਕੀ, ਨੁਕਸਾਨ ਹੁੰਦਾ। ਅੱਛਾ, ਉਹ ਜਿਹੜੀ ਖੁੱਲੀ ਜੀ ਦੇ ਦਿੰਦੇ ਆ, ਉਹ ਕੱਚੀ ਵੀ ਹੁੰਦੀ ਆ, ਉਹ 'ਚ ਇਹ ਵੀ ਨਹੀਂ ਪਤਾ ਕੀ ਹੈ ਰੱਬ ਦਾ ਨਾਂ। ਜਿਵੇਂ ਮੈਂ ਪੰਜਾਬੀ 'ਚ ਕਈ ਵਾਰੀ ਚੈਨਲਾਂ 'ਤੇ ਕਹਿੰਦਾ ਹੁੰਦਾ ਵੀ ਰਗੜੀ ਹੋਈ ਦਵਾਈ ਤੇ ਮੁੰਨਿਆ ਸਾਧ, ਕੀ ਪਤਾ ਇਹ ਕੀ ਹੈ, ਹੈ ਨਾ। ਤੇ ਉਹ ਚੀਜ਼ ਜਦੋਂ ਇਹ ਡੱਬੀ ਦੇ ਵਿੱਚ ਆਉਂਦੀ ਆ, ਜਦੋਂ ਕੋਈ ਕੰਪਨੀ, ਜਿਵੇਂ ਹੁਣ ਆਪਾਂ ਨੇ ਇਹ ਪ੍ਰੋਡਕਟ ਦਿੱਤਾ, ਇਹ ਦੇਖੋ ਤੁਸੀਂ, ਇਹਨੂੰ ਮਤਲਬ ਜੀ ਜਾਨ ਲੱਗਿਆ ਇਹਦੇ ਉੱਤੇ। ਕੱਲਾ ਕਾਲਾ ਗੂੰਦ ਨਹੀਂ, ਇਹਦੇ 'ਚ ਹੋਰ ਵੀ ਚੀਜ਼ਾਂ ਜਟਾਮਾਂਸੀ ਵਗੈਰਾ ਪਾਈ ਆ, ਜਟਾਮਾਂਸੀ ਨਰਵ ਸਿਸਟਮ ਨੂੰ। ਤੁਸੀਂ ਦੱਸੋ ਰਾਹੁਲ ਜੀ, ਤੁਹਾਡਾ ਕਿਵੇਂ ਚੱਲ ਰਿਹਾ? ਤੁਹਾਡੇ ਕੋਲ ਚਵਨਪ੍ਰਾਸ਼ ਗਿਆ ਐਤਕੀ ਚਾਲੀ ਪੰਜਾਹ ਪੇਟੀਆਂ, ਕਿਵੇਂ ਚੱਲਿਆ ਚਵਨਪ੍ਰਾਸ਼? ਮੈਨੂੰ ਅੱਜ ਕੱਲ੍ਹ ਮੈਂ ਬੋਲਿਆ ਵੀ ਨਹੀਂ, ਤੁਸੀਂ ਕਿਵੇਂ ਚਲਾਇਆ, ਕਿੱਥੇ ਵੇਚਿਆ ਉਹ?
ਬਹੁਤ ਬਹੁਤ ਵਧੀਆ। ਕਸਟਮਰ ਜਿਹੜਾ ਲੈ ਕੇ ਗਿਆ, ਉਹਨੇ ਅੱਗੋਂ ਦੀ ਅੱਗੋਂ ਰਿਕਮੈਂਡ ਕਰਕੇ ਅਤੇ ਕਸਟਮਰ ਸਾਨੂੰ ਆ ਕੇ ਇਹੀ ਕਹਿੰਦੇ ਕਿ ਬਹੁਤ ਵਧੀਆ ਮਤਲਬ ਚੀਜ਼ ਹੈ।
ਇਹ ਜਿਹੜਾ ਸ਼ੂਗਰ ਫਰੀ ਚਵਨਪ੍ਰਾਸ਼ ਹੈ ਨਾ ਜੀ, ਜੋੜਾਂ ਦੇ ਦਰਦਾਂ ਵਾਲਿਆਂ ਵਾਸਤੇ ਬਹੁਤ ਵਧੀਆ ਰਿਹਾ ਔਰ ਨਾਲ ਨਾਲ ਇਹ ਸ਼ੂਗਰ ਦੇ ਪੇਸ਼ੈਂਟ ਲਈ ਬਹੁਤ ਵਧੀਆ ਰਿਹਾ।
ਹਾਂਜੀ ਹਾਂਜੀ, ਬਿਲਕੁਲ।
ਮੈਂ ਤਾਂ ਇਹ ਹੈਰਾਨ ਆ ਵੀ ਸਾਰੇ ਪੰਜਾਬ 'ਚ ਨਹੀਂ ਹੁੰਦਾ ਗਿਆ ਜਿੰਨਾ ਤੁਸੀਂ ਲੁਧਿਆਣੇ 'ਚ ਵੇਚਤਾ। ਮੈਂ ਤੁਸੀਂ ਵੇਚਿਆ ਕਿੱਥੇ ਔਰ ਕਿੱਦਾਂ ਵੇਚਿਆ, ਥੋੜ੍ਹਾ ਜਿਹਾ ਮੈਨੂੰ ਵੀ ਦੱਸੋ, ਮੈਂ ਬਾਕੀ ਲੋਕਾਂ ਨੂੰ ਵੀ ਕਹਿ ਸਕਾਂ।
ਇਹ ਇਹ ਸਰ ਅਸੀਂ ਖੁਦ ਬਹੁਤ ਅੱਛੇ ਤਰੀਕੇ ਉਹਨੂੰ ਮਤਲਬ ਕਿ ਮਤਲਬ ਉਹਨਾਂ ਨੂੰ ਕੋਈ ਬਹੁਤ ਵਧੀਆ ਰਿਜ਼ਲਟ ਮਿਲੇ ਉਹਦੇ ਆਪਣੇ।
ਹੂੰ ਮਤਲਬ ਪਹਿਲਾ ਚਵਨਪ੍ਰਾਸ਼ ਹੈ ਵੀ ਜਿਹਦਾ ਡੱਬਾ ਥੱਲੇ ਤੱਕ ਖਾਲੀ ਕੀਤਾ ਲੋਕਾਂ ਨੇ, ਨਹੀਂ ਤਾਂ ਲੈ ਕੇ ਕਣਸ ਤੇ ਰੱਖ ਦਿੰਦੇ ਆ, ਕਈ ਦਿਨ ਪਿਆ ਰਹਿੰਦਾ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ, ਬਸ ਇੱਕ ਇੱਕ ਸਪੂਨ ਲੈ ਕੇ ਬਾਕੀ ਤਾਂ ਰੱਖ ਦਿੰਦੇ ਨੇ, ਬਟ ਇਹ ਆਪਣਾ ਕਾਫੀ ਵਧੀਆ ਵਿਕਿਆ।
ਹਾਂ, ਅਸੀਂ ਇਹਦਾ ਟੇਸਟ,
ਆਪਣੇ ਸਾਰੇ ਪ੍ਰੋਡਕਟ ਬਹੁਤ ਵਧੀਆ ਚੱਲਦੇ ਪਏ ਆ ਕਿਉਂਕਿ।
ਹਾਂ ਹਾਂ ਹਾਂ। ਇੱਕ ਰਿੱਕੀ ਜੀ, ਤੁਹਾਡੇ ਕੋਲ ਸ਼ਿਲਾਜੀਤ ਪ੍ਰੋਡਕਟ ਗਿਆ ਸੀ ਸਾਡਾ ਲਿਕੁਇਡ ਦੇ ਵਿੱਚ, ਪਹਿਲੀ ਵਾਰੀ ਬਣਿਆ ਸ਼ਿਲਾਜੀਤ ਲਿਕੁਇਡ, ਉਹਦਾ ਕੀ ਰਿਸਪੌਂਸ ਤੁਹਾਨੂੰ ਲੱਗਾ?
ਆਮ ਤੌਰ ਤੇ ਜਿਹੜਾ ਸ਼ਿਲਾਜੀਤ ਹੈ ਨਾ, ਹਰ ਬੰਦਾ ਖਾ ਨਹੀਂ ਸਕਦਾ, ਉਹਦਾ ਟੇਸਟ ਕੌੜਾ ਫੀਲ ਕਰਦਾ।
ਨਹੀਂ ਖਾ ਸਕਦਾ, ਹਾਂ
ਜਿਹੜਾ ਆਪਣਾ ਹੈ ਉਹਦੇ 'ਚ ਕੀ ਹੈ, ਚਾਕਲੇਟ ਫਲੇਵਰ ਹੈ, ਉਹਦੇ ਕਾਰਨ ਕੀ ਹੈ ਹਰ ਬੱਚਾ ਬੁੜਾ ਸਾਰੇ ਲੈ ਰਹੇ ਹੈ।
ਹੂੰ ਹਾਂ, ਉਹ ਲੇਡੀਜ਼ ਵਾਸਤੇ ਵੀ ਹੈ।
ਤੇ ਉਹ ਯੈਸ
ਲੇਡੀਜ਼ ਨੂੰ ਬੜਾ ਕੌਨਫੀਡੈਂਸ ਆਇਆ ਜਦੋਂ ਅਸੀਂ ਤਿਆਰ ਕੀਤਾ ਨਾ ਵੀ ਸ਼ਿਲਾਜੀਤ ਲੇਡੀਜ਼ ਖਾ ਸਕਦੀਆਂ ਨੇ।
ਹੂੰ
ਹੂੰ
ਉਹ ਕਹਿੰਦੀ ਅੱਜ ਤੱਕ ਸਾਨੂੰ ਐਂ ਸੁਣਿਆ ਸੀ ਵੀ ਮਰਦਾਂ ਦਾ ਹੀ ਹੈ ਇਹ।
ਹੂੰ ਹੂੰ ਹੂੰ
ਹੂੰ ਹੂੰ
ਮਤਲਬ ਲੇਡੀਜ਼ ਵਾਸਤੇ ਵੀ ਇਹਦੇ ਰਿਜ਼ਲਟ ਆਏ। ਜਿਹੜੀਆਂ ਕੁੜੀਆਂ ਮਤਲਬ ਸਾਰਾ ਦਿਨ ਜੌਬ ਕਰਦੀਆਂ, ਅੱਠ ਅੱਠ ਘੰਟੇ ਨਿਗਾਹ ਲੱਗਦੀ ਕੰਪਿਊਟਰ ਤੇ।
ਹੂੰ
ਕਈ ਚਲੋ ਕੁੜੀਆਂ ਦੀ ਤਾਂ ਕੰਪਿਊਟਰ ਤੇ ਕਹਿ ਦਿੰਦੇ, ਹੁਣ ਤਾਂ ਸਾਡੀਆਂ ਮਾਤਾ ਭੈਣਾਂ ਚਾਰ ਚਾਰ ਘੰਟੇ ਤਾਂ ਮੇਰੇ ਵੀਡੀਓ ਦੇਖੀ ਜਾਂਦੀਆਂ ਨੇ ਬੈਠੀਆਂ, ਨਿਗਾਹ ਤਾਂ ਲੱਗਦੀ ਹੈ ਨਾ।
ਬਿਲਕੁਲ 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 ਬਿਲਕੁਲ
ਤਾਂ ਸ਼ਿਲਾਜੀਤ ਜਿਹੜੀ ਆ ਅੱਜ ਕੱਲ੍ਹ ਸੋਸ਼ਲ ਦੇਖਣ ਵਾਲਿਆਂ ਵਾਸਤੇ ਬਹੁਤ, ਲੇਡੀਜ਼ ਵਾਸਤੇ ਬਹੁਤ, ਜਿਨ੍ਹਾਂ ਦਾ weight ਬਹੁਤ ਜ਼ਿਆਦਾ ਆ, ਉਹਨਾਂ ਭੈਣਾਂ ਨੂੰ ਬਹੁਤ ਕੰਮ ਕੀਤਾ ਇਹਨੇ। ਤੇ ਤਾਂ ਮੈਂ ਤੁਹਾਨੂੰ ਭੇਜਿਆ ਸੀਗਾ ਦੋ ਤਿੰਨ ਸੌ ਪੀਸ।
ਬਿਲਕੁਲ, ਮੈਂ ਚਾਰ ਪੰਜ ਜਿੰਮ ਵਾਲਿਆਂ ਨੂੰ ਦਿੱਤੇ ਬੱਚਿਆਂ ਨੂੰ ਔਰ ਸਾਰੇ ਜਿੰਮ ਵਾਲੇ ਰਿਪੀਟ ਹੈ।
ਹੂੰ ਹੂੰ ਹਾਂ, ਐਡੇ ਐਡੇ ਡੱਬੇ ਜਿਹੜੇ ਪ੍ਰੋਟੀਨ ਖਾਂਦੇ ਸੀ, ਉਹ ਛੋਟੀ ਜਿਹੀ ਬੋਟਲ ਨੇ
ਔਰ ਹੂੰ
ਬਿਲਕੁਲ ਬਿਲਕੁਲ।
ਕੰਪਲੀਟ ਕਰ ਲਏ ਉਹ।
ਬਿਲਕੁਲ, ਉਹ ਕਹਿੰਦੇ ਟੈਸਟੋਨ ਬੂਸਟਰ ਤੇ ਬਹੁਤ ਅੱਛਾ ਕੰਮ ਕਰ ਰਹੇ।
ਹੂੰ ਰਾਹੁਲ ਜੀ, ਇੱਕ ਚੀਜ਼ ਹੋਰ ਤੁਹਾਨੂੰ ਮੈਂ ਪੁੱਛਣੀ ਸੀ, ਜਦੋਂ ਐਕਸ ਪਲੱਸ ਬਾਰੇ ਕੋਈ ਗੱਲ ਹੁੰਦੀ ਆ, ਪਿੰਡੀ ਗਲੀ ਇੱਕ ਹੱਬ ਹੈ Punjab ਦਾ, ਔਰ ਜਿਹੜੀ ਵੀ ਕੰਪਨੀ ਆ ਉਹਦਾ ਕੋਈ ਵੀ ਪ੍ਰੋਡਕਟ ਹੈ ਪਿੰਡੀ ਗਲੀ 'ਚ ਜੇ ਨਹੀਂ ਗਿਆ ਤਾਂ ਉਹ ਕੰਪਨੀ ਕਹਿੰਦੀ ਆ ਮੈਂ ਇਨਕੰਪਲੀਟ ਆ।
ਹਾਂਜੀ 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 ਬਿਲਕੁਲ ਬਿਲਕੁਲ।
ਤੇ ਆਪਣਾ ਜਿਹੜਾ ਐਕਸ ਪਲੱਸ ਗੋਲਡ ਕੈਪਸੂਲ ਤੁਹਾਡੇ ਕੋਲ ਚੱਲ ਰਿਹਾ, ਕਿਵੇਂ ਲੱਗਦਾ ਤੁਹਾਨੂੰ ਵੀ ਉਹਦੀ ਰੂਟੀਨ 'ਚ ਸੇਲ ਆ ਜਾਂ ਆਪਾਂ ਨੂੰ ਧੱਕੇ ਨਾਲ ਕਰਨੀ ਪੈਂਦੀ ਹੈ, ਕੀ ਹੈ?
ਹਾਂਜੀ ਹਾਂਜੀ। ਬਹੁਤ ਬਹੁਤ ਨਹੀਂ, ਕੋਈ ਧੱਕਾ ਨਹੀਂ, ਬਹੁਤ ਵਧੀਆ। ਐਕਚੁਅਲੀ ਦੇਖੋ, ਜੇ ਰਿਜ਼ਲਟ ਹੈਗਾ ਤਾਂ ਹੀ ਸੇਲ ਹੋ ਰਹੀ ਹੈ।
ਹੂੰ
ਜੇ ਅੰਦਰ ਕੁਝ ਨਹੀਂ ਹੋਏਗਾ ਤਾਂ ਨਹੀਂ ਮਾਲ ਵਿਕੇਗਾ, ਸਾਫ਼ ਜੀ ਗੱਲ ਹੈਗੀ ਹੈ।
ਬਿਲਕੁਲ ਬਿਲਕੁਲ।
ਤੇ ਬਾਕੀ ਸਾਰੇ ਪ੍ਰੋਡਕਟ ਇਸ ਟਾਈਮ ਸੇਲ ਹੈ, ਕਿਉਂਕਿ ਐਕਸ ਪਲੱਸ ਤੋਂ ਉੱਤੇ ਕੁਝ ਹੈ ਹੀ ਨਹੀਂ।
ਹਾਂ, ਬੜੀ ਖੁਸ਼ੀ ਹੋਈ ਤੁਸੀਂ ਆਏ ਅੱਜ ਆਪਣੇ ਸ਼ੋਅ ਦੇ ਵਿੱਚ।
Thank
Subhash Goyal health show ਦੀ ਤੁਸੀਂ ਬਹੁਤ ਰੌਣਕ ਵਧਾਈ ਔਰ ਲੋਕਾਂ ਨੇ ਵੀ ਲੋਹੜੀ ਦਾ ਇੰਜੋਏ ਵੀ ਕਰ ਰਹੇ ਆ।
ਬਿਲਕੁਲ,
ਆਪਾਂ ਲੋਹੜੀ ਤੇ ਇੱਕ ਐਸੀ ਜਾਣਕਾਰੀ ਦੇ ਰਹੇ ਹਾਂ, ਕਿਉਂਕਿ ਜਿਹੜਾ ਦਾਰੂ ਵੇਚਣ ਵਾਲਾ ਉਹ ਲੋਹੜੀ ਤੇ ਦਾਰੂ ਵੇਚਦਾ, ਜਿਹੜਾ ਜਿਹਨੇ ਜੋ ਕਰਨਾ, ਜਿਹਦਾ ਜੋ ਕੰਮ ਆ ਉਹ ਕਰਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ
ਆਪਣੀ ਰੱਬ ਨੇ ਡਿਊਟੀ ਲਾਈ ਆ ਵੀ ਆਪਾਂ ਲੋਕਾਂ ਨੂੰ ਹੈਲਥ ਬਾਰੇ ਗਿਆਨ ਕੁਝ ਦਈਏ, ਕੁਝ ਚੰਗੀਆਂ ਚੀਜ਼ਾਂ ਦਈਏ।
ਬਿਲਕੁਲ ਬਿਲਕੁਲ।
ਤੁਸੀਂ ਹੈ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਆਏ ਰਿੱਕੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ
ਔਰ ਰਾਹੁਲ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਹਾਂ, thank you ਜੀ।
ਮਨ ਨੂੰ ਬੜੀ ਖੁਸ਼ੀ ਹੋਈ ਔਰ ਉਮੀਦ ਕਰਦੇ ਹਾਂ ਵੀ ਵੈਦਵਾਨ ਕੰਪਨੀ ਨੂੰ ਤੁਸੀਂ ਹੋਰ ਅੱਗੇ ਲੈ ਕੇ ਜਾਓਗੇ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਹਾਂਜੀ ਮਦਾਨ ਸਾਹਿਬ, ਕੀ ਹਾਲ ਚਾਲ?
ਠੀਕ ਹੈ ਜੀ, ਬਹੁਤ ਅੱਛੇ।
ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਪਹਿਲਾਂ ਜੀ, ਵੱਡਿਆਂ ਨੂੰ ਪਹਿਲਾਂ ਜੀ।
ਤੁਹਾਨੂੰ
ਸਾਹਿਲ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਲੋਹੜੀ ਦੀਆਂ।
ਤੁਹਾਨੂੰ ਵੀ ਸਰ ਬਹੁਤ ਬਹੁਤ।
ਔਰ ਅੱਜ ਤੁਸੀਂ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਆਏ, ਬਹੁਤ ਚੰਗਾ ਲੱਗਿਆ।
ਜੀ
ਅੱਜ ਆਪਾਂ ਬਹੁਤ ਸਾਰੀਆਂ ਗੱਲਾਂ ਉਹ ਕਰਾਂਗੇ ਜਿਹੜੀਆਂ ਗੱਲਾਂ ਆਪਾਂ ਅਕਸਰ ਆਪਣੇ ਟੇਬਲ ਟਾਕ ਕਰਦੇ ਰਹਿੰਦੇ ਹਾਂ।
ਜੀ ਜੀ
ਅੱਜ ਥੋੜ੍ਹੀ ਜਿਹੀ ਪਬਲਿਕਲੀ ਗੱਲਾਂ ਕਰਾਂਗੇ ਔਰ ਮੈਂ ਚਾਹੂੰਗਾ ਕਿ ਨਾ ਪਬਲਿਕ ਨੂੰ ਤੁਸੀਂ ਇੱਕ ਵਾਰੀ ਆਪਣਾ ਪਰਿਚੈ ਦਿਓ।
ਜੀ ਮੇਰਾ ਨਾਮ ਗੌਰਵ ਮਦਾਨ ਹੈ, ਦਿਲਕੁਸ਼ਾ ਮਾਰਕੀਟ ਜਲੰਧਰ ਮੇਰੀ ਸ਼ਾਪ ਹੈ ਜੀ, ਹੋਲਸੇਲ ਦਾ ਬਿਜ਼ਨਸ ਹੈ ਮੇਰਾ।
ਮੇਰਾ ਨਾਮ ਸਾਹਿਲ ਗਰਗ ਹੈ ਜੀ, ਮੈਂ ਬਠਿੰਡੇ ਤੋਂ ਸਾਹਿਲ ਏਜੰਸੀਜ਼ ਨਾਮ ਦੀ ਸ਼ੋਪ ਆਪਣੀ।
ਸਾਹਿਲ ਜੀ, ਮੈਨੂੰ ਜਿੱਥੋਂ ਤੱਕ ਅੰਦਾਜ਼ਾ ਹੈ ਕਿ ਤੁਹਾਡੇ ਕੋਲੇ ਐਕਸ ਪਲੱਸ ਗੋਲਡ ਕੈਪਸੂਲ ਦੀ ਕਾਫੀ ਬਿਲਿੰਗ ਰਹਿੰਦੀ ਹੈ, ਤੇ ਕਿਸ ਤਰ੍ਹਾਂ ਤੁਹਾਡੇ ਕੋਲੇ ਡਿਮਾਂਡ ਆਉਂਦੀ ਹੈ, ਜਾਂ ਆਮ ਆਪਾਂ ਡਾਕਟਰਾਂ ਨੂੰ ਦਿੰਦੇ ਹਾਂ, ਵੈਦ ਨੂੰ ਦਿੰਦੇ ਹਾਂ, ਜਾਂ ਪਬਲਿਕ ਇਹਨੂੰ ਆਪਣੇ ਆਪ ਲੈ ਰਹੀ ਹੈ ਪ੍ਰੋਡਕਟ?
ਹਾਂਜੀ। ਨਹੀਂ ਸਰ, ਐਕਚੁਅਲੀ ਡਿਮਾਂਡ ਤਾਂ ਬਾਏ ਪਬਲਿਕ ਹੀ ਕ੍ਰੀਏਟ ਹੋ ਰਹੀ ਹੈ ਇਹ।
ਹਾਂ,
ਜਿਵੇਂ ਜਿਵੇਂ ਆਪਾਂ ਇੱਕ ਇੱਕ ਮਤਲਬ ਇੱਕ ਪਰਸਨ ਨੂੰ ਦਿੰਦੇ ਹਾਂ, ਉਹ ਅਗਲਾ ਦੂਸਰੇ ਨੂੰ ਦੱਸਦਾ, ਰਿਜ਼ਲਟ ਹੋਣ ਕਾਰਨ ਵਾਰੀ ਵਾਰੀ ਰਿਪੀਟ ਡਿਮਾਂਡ ਆ ਰਹੀ ਹੈ ਜੀ।
ਹੂੰ ਹੂੰ ਆ ਰਹੀ ਹੈ ਰਿਪੀਟ ਡਿਮਾਂਡ।
ਹਾਂਜੀ ਹਾਂਜੀ।
ਇਹ ਇੱਕ ਵੱਡੀ ਗੱਲ ਹੈ। ਤੇ ਮਦਾਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਕੋਲ ਜਿਹੜਾ ਕਾਲਾ ਗੋਂਦ, ਮੈਂ ਵਿਜ਼ਿਟ ਵੀ ਕੀਤੀ ਸੀ ਜਲੰਧਰ ਦੋ ਤਿੰਨ ਵਾਰੀ, ਕਾਫੀ ਲੋਕੀ ਆਏ ਸੀਗੇ, ਤੇ ਉਸ ਤੋਂ ਬਾਅਦ ਰਿਪੀਟ ਕਿੰਨਾ ਕਾ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਕਾਲਾ ਗੋਂਦ ਜਿਹੜਾ ਆਪਣਾ ਪ੍ਰੋਡਕਟ ਹੈ, ਕਾਲਾ ਗੋਂਦ ਕੈਪਸੂਲ ਹੈ, ਤੇਲ ਹੈ, ਜੈਲ ਹੈ, ਉਹਦੇ ਨਾਲ ਜੋੜਗਜ ਕੇਸਰੀ ਹੈ ਜਾਂ ਟਰੂ ਜੈਸਿਕ ਹੈ ਜਾਂ ਮਤਲਬ ਥੋੜ੍ਹਾ ਥੋੜ੍ਹਾ ਜਿਹੜਾ ਅਸੀਂ ਪੰਚਮ ਹਲਦੀ ਵਗੈਰਾ ਦੇ ਰਹੇ ਹਾਂ, ਤਾਂ ਕਿਵੇਂ ਲੱਗਦਾ ਤੁਹਾਨੂੰ ਵੀ ਗੁੱਡ ਬੈਡ ਜੋ ਵੀ ਤੁਹਾਡੇ ਮਨ 'ਚ ਸਾਰੀ ਗੱਲ ਆਪਾਂ ਹੂੰ ਹੂੰ
ਜੀ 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 ਨਹੀਂ ਨਹੀਂ, ਬਹੁਤ ਅੱਛੇ, ਬਹੁਤ ਅੱਛੀ ਡਿਮਾਂਡ ਹੈ ਮਾਰਕੀਟ ਦੇ ਵਿੱਚ ਔਰ ਰਿਪੀਟ ਡਿਮਾਂਡ ਹੈ, ਡਿਮਾਂਡ।
ਰਿਪੀਟ ਡਿਮਾਂਡ ਤੁਹਾਨੂੰ ਲੱਗਦਾ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਇਹਨੂੰ ਛੇ ਮਹੀਨੇ ਤੱਕ ਖਾਣਾ ਚਾਹੀਦਾ, ਲੋਕ ਪੂਰਾ ਕਰਦੇ ਆ ਛੇ ਮਹੀਨੇ
ਹਾਂ, ਕੰਟੀਨਿਊਸਲੀ ਲੈ ਰਹੇ ਹੈ, ਕੰਟੀਨਿਊਸਲੀ।
ਕੰਟੀਨਿਊਸਲੀ? ਕਿੰਨੇ ਕੁ ਪਰਸੈਂਟ ਰਿਜ਼ਲਟ ਦੱਸਦੇ ਆ ਤੁਹਾਨੂੰ ਆ ਕੇ ਵੀ ਅਸੀਂ ਇੰਨਾ ਕੁ ਠੀਕ ਹੋ ਰਹੇ ਹਾਂ?
ਹਾਂਜੀ ਹਾਂਜੀ ਹਾਂਜੀ, ਕੁਆਇਟ ਸੈਟੀਸਫਾਈਡ ਹੈ ਪੇਸ਼ੈਂਟਸ, ਕੁਆਇਟ ਸੈਟੀਸਫਾਈਡ ਹੈ।
ਸੈਟੀਸਫਾਈਡ, ਕੁਆਇਟ ਸੈਟ।
ਬਟ ਪ੍ਰੋਬਲਮ ਜਿਨ੍ਹਾਂ ਦੀ ਜਿਸ ਤਰ੍ਹਾਂ ਹੈ, ਉਹਨਾਂ ਨੂੰ ਜਿੰਨੀ ਜ਼ਰੂਰਤ ਹੈ ਉਹ ਟਾਈਮ ਤੇ ਲੱਗੇਗਾ ਹੀ ਨਾ।
ਹੂੰ ਤੇ ਸਾਹਿਲ ਜੀ, ਤੁਹਾਡੇ ਕੋਲੇ ਜਿਵੇਂ ਸਾਡਾ ਉਹ ਆਉਂਦਾ ਹੈਗਾ ਕਾਲਾ ਗੋਂਦ ਕੈਪਸੂਲ ਹੋ ਗਿਆ, ਐਕਸ ਪਲੱਸ ਗੋਲਡ ਹੋ ਗਿਆ, ਚਵਨਪ੍ਰਾਸ਼ ਹੋ ਗਿਆ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਹਾਂਜੀ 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 ਸਰ। ਹਾਂਜੀ ਹਾਂਜੀ
ਮਤਲਬ ਲੋਕਾਂ ਦੀ ਜਿਹੜੀ ਡਿਮਾਂਡ ਹੈ, ਇੱਕ ਤਾਂ ਹੁੰਦਾ ਕਿ ਆਪਾਂ ਵੇਚ ਰਹੇ ਹਾਂ ਚੀਜ਼, ਕੋਈ ਆ ਕੇ ਮੰਗਦਾ ਮੈਨੂੰ ਆਹ ਦੇ ਦਿਓ, ਕੋਈ ਆ ਕੇ ਕਹਿੰਦਾ ਕਿ ਮੈਨੂੰ ਤੇ ਐਕਸ ਪਲੱਸ ਗੋਲਡ ਚਾਹੀਦਾ ਜਾਂ ਕਾਲਾ ਗੋਂਦ ਹੀ ਚਾਹੀਦਾ, ਐਦਾਂ ਦੀ ਡਿਮਾਂਡ ਹੈ?
ਹਾਂਜੀ। ਦੇਖੋ, ਕਾਲਾ ਗੂੰਦ ਕਾਫੀ ਮਾਰਕੀਟ 'ਚ ਕਾਫੀ ਕੰਪਨੀਜ਼ ਆ ਰਹੀ, ਪਰ ਸਾਡੇ ਕੋਲ ਜਿਹੜੀ ਡਿਮਾਂਡ ਆਉਂਦੀ ਹੈ ਉਹ ਸਪੈਸ਼ਲ ਨਾਮ ਲੈ ਕੇ ਕਿ ਸਾਨੂੰ ਵੈਦਬਾਨ ਦਾ ਇੱਕ ਕਾਲਾ ਗੂੰਦ ਚਾਹੀਦਾ।
ਹੂੰ ਅੱਛਾ,
ਹਾਂ, ਇਸ ਕਰਕੇ ਮਤਲਬ ਵਧੀਆ ਰਿਜ਼ਲਟ ਆ ਰਹੇ ਤਾਂ ਹੀ ਵਿਕਦੇ।
ਮਤਲਬ ਪਬਲਿਕ ਸੈਟੀਸਫਾਈਡ ਆ।
ਹਾਂਜੀ, ਪਬਲਿਕ ਸੈਟਿਸਫਾਈਡ ਹੈ।
ਤੁਸੀਂ ਤੁਸੀਂ ਕਿੰਨਾ ਕੁ ਸੈਟੀਸਫਾਈਡ ਹੋ ਕਿ ਵੈਦਵਾਨ ਦਾ ਪ੍ਰੋਡਕਟ ਅਸੀਂ ਵੇਚਦੇ ਆ, ਕਿੰਨਾ ਕੁ ਸੈਟੀਸਫਾਈਡ ਆਪਾਂ?
ਮੇਰੇ ਕੋਲ ਤਾਂ ਦੋਨੋਂ ਅਵੇਲੇਬਲ ਹੈ।
ਹੂੰ
ਐਕਸ ਪਲੱਸ ਤਾਂ ਮੈਂ ਪ੍ਰੈਕਟਿਸ ਹੀ ਦੇ ਦੇਣਾ ਆਪਣੀ, ਤੇ ਰਿਜ਼ਲਟ ਅੱਛੇ ਹੈ।
ਹੂੰ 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 ਆਪ ਵੀ ਖਾਧਾ ਕਦੇ?
ਖਾਇਆ ਨਹੀਂ ਗਾ,
ਜ਼ਰੂਰ ਖਾ ਕੇ ਦੇਖਿਓ ਕਦੇ, ਕਿਉਂਕਿ ਇਹ ਨਾ ਸਿਰਫ ਇੱਕ ਰੋਮਾਂਟਿਕ ਲਾਈਫ ਵਾਸਤੇ ਨਹੀਂ ਹੈਗਾ, ਇਹ ਇੱਕ ਸੈਟੀਸਫੈਕਟਰੀ ਲਾਈਫ ਵਾਸਤੇ ਹੈ।
ਟਰਾਈ ਕਰਾਂਗੇ ਜੀ। ਜੀ
ਜਿਵੇਂ ਜਿਨ੍ਹਾਂ ਲੋਕਾਂ ਨੂੰ ਬਹੁਤ ਜ਼ਿਆਦਾ ਥਕਾਵਟ ਰਹਿੰਦੀ ਆ, ਦਸ ਪੌੜੀਆਂ ਚੜ੍ਹ ਕੇ ਸਾਹ ਫੁੱਲ ਜਾਂਦਾ, ਜਾਂ ਕਹਿ ਲਓ ਕਿ ਕਿਤੇ ਗੁੱਸਾ ਆ ਜਾਵੇ ਤਾਂ ਵੀ ਸਾਹ ਫੁੱਲ ਜਾਂਦਾ, ਹੱਥ ਪੈਰ ਕੰਬਣ ਲੱਗ ਜਾਂਦੇ ਆ, ਉਹਨਾਂ ਲੋਕਾਂ ਵਾਸਤੇ ਵੀ ਇਹ ਬਹੁਤ ਗੁੱਡ ਹੈ।
ਜੀ ਜੀ ਜੀ,
ਜਿਵੇਂ ਮੈਂ ਖੁਦ ਵੀ ਯੂਜ਼ ਕਰਦਾ, ਤਿੰਨ ਸਾਲ ਹੋ ਗਏ, ਹਫ਼ਤੇ 'ਚ ਇੱਕ ਦਿਨ ਛੱਡੀ ਦਾ, ਡੇਲੀ ਖਾਈਦਾ। ਇਹ ਕੋਈ ਜ਼ਰੂਰੀ ਥੋੜ੍ਹੀ ਹੈ ਕਿ ਇੱਕ ਕੰਮ ਲਈ ਹੈ, ਇਹ ਇਹ ਉਹਦੇ ਲਈ ਹੈ। ਜਿਵੇਂ ਹੁਣ ਅਸੀਂ ਅੱਠ ਅੱਠ ਨੌ ਨੌ ਘੰਟੇ ਬੈਠ ਕੇ ਲੋਕਾਂ ਨਾਲ ਮੱਥਾ ਮਾਰਦੇ ਹਾਂ, ਐਨਰਜੀ ਜਾਂਦੀ ਹੈ।
ਕੰਪਲੀਟ ਟੌਨਿਕ ਹੈ।
ਇੱਕ ਕੰਪਲੀਟ ਬਾਡੀ ਜਿਹੜੇ ਲੋਕ ਖਾ ਰਹੇ ਆ, ਤੁਹਾਨੂੰ ਮੈਂ ਅੱਜ ਤਾਂ ਹੀ ਗੱਲ ਕਰਨੀ ਸੀ ਕਿ ਜਿਹੜੇ ਲੋਕ ਇਹਨੂੰ ਖਾ ਰਹੇ ਆ ਰੈਗੂਲਰ ਹੀ ਖਾ ਰਹੇ ਆ। ਮੈਨੂੰ ਕੋਈ ਪੁੱਛਦਾ ਨਾ, ਗੋਇਲ ਸਾਹਿਬ ਕਿੰਨੀ ਦੇਰ ਖਾਣਾ, ਮੈਂ ਕਿਹਾ ਜਦ ਤੱਕ ਜਾਨ ਹੈ ਖਾਈ ਜਾਓ ਯਾਰ, ਜਾਨ ਹੈ ਤੇ ਜਹਾਨ
ਜੀ ਹਾਂ,
ਇਹ ਤਾਂ ਹੈ ਹੀ।
ਹੈ, ਇਹਨੇ ਕੋਈ ਨੁਕਸਾਨ ਥੋੜ੍ਹੀ ਕਰਨਾ।
ਮੈਂ ਤਾਂ ਜਹਾਜ਼ ਹੈ
ਹਾਂਜੀ।
ਤੇ ਉਹ ਚੀਜ਼ ਜਿਹੜੀ ਹੈ ਨਾ, ਇਹਨੂੰ ਅਸੀਂ ਰੈਗੂਲਰ ਹੀ ਖਿਲਾ ਰਹੇ ਹਾਂ।
ਜੀ ਜੀ
ਔਰ ਫਿਰ ਮੈਨੂੰ ਜਾਂਦੇ ਜਾਂਦੇ ਕਹਿ ਵੀ ਦਿੰਦੇ ਨੇ ਵੀ ਗੋਇਲ ਸਾਹਿਬ ਐਡਾ ਕੁ ਤਾਂ ਹੈ, ਸੌ ਰੁਪਏ ਦਾ ਕੈਪਸੂਲ ਹੈ, ਕਿਹੜੀ ਗੱਲ ਹੈ, ਇੰਨਾ ਕੁ ਤਾਂ ਅਸੀਂ ਖੜ੍ਹੇ ਖੜ੍ਹੇ ਪੈਗ ਮਾਰ ਜਾਂਦੇ ਹਾਂ।
ਹਾਂ
ਮਤਲਬ ਇਹ ਜਿਹੜੀ ਚੀਜ਼ ਹੈ ਨਾ, ਇਹਨੇ ਜ਼ਿੰਦਗੀ ਬਣਾ ਦੇਣੀ ਹੈ ਲੋਕਾਂ ਦੀ।
ਜੀ।
ਔਰ ਸਭ ਤੋਂ ਬੈਸਟ ਹੈ ਕਿ ਇਹਦੇ ਵਿੱਚ ਕੁਚਲੇ ਦਾ ਸ਼ੋਧਨ ਪੈਂਦਾ, ਲੋਕਾਂ ਦੇ ਹੱਡ ਗੋਡਿਆਂ ਦੇ ਵਿੱਚ ਦਰਦ ਹੁੰਦਾ, ਉਹਦੇ 'ਚ ਵੀ ਫਾਇਦਾ ਕਰਦਾ ਹੈ।
ਤਾਂ ਜਿਹੜਾ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਇੱਕ ਨਾ ਆਪਣਾ ਨਾਭੀ ਤੇਲ ਆਉਂਦਾ, ਧੁੰਨੀ ਦੇ ਵਿੱਚ ਲੱਗਦਾ ਹੈ ਨਾਭੀ ਟੱਚ ਤੇਲ, ਜਿਨ੍ਹਾਂ ਲੋਕਾਂ ਦੀ ਧਰਨ ਹਿੱਲ ਜਾਂਦੀ ਆ।
ਜੀ, ਨਾਭੀ ਟੱਚ, ਜੀ ਜੀ,
ਉਹ ਲੋਕ ਕਹਿੰਦੇ ਆ ਗੱਡੀ ਦੀ ਜਿਵੇਂ ਅਲਾਈਨਮੈਂਟ ਹਿੱਲ ਗਈ, ਧਰਨ, ਉਹਦੇ ਲਈ ਕੋਈ ਕਿਤੇ ਜਾਂਦਾ ਸੀ ਧਰਨ ਕਢਾਉਣ, ਥੌਲਾ ਪਾਉਣ, ਜੇ ਉਹਨਾਂ ਲਈ ਬਣਿਆ ਸੀ ਇਹ ਨਾਭੀ ਟੱਚ ਤੇਲ।
ਹੂੰ
ਠੀਕ ਹੈ ਜੀ ਜੀ, ਬਿਲਕੁਲ ਅਵੇਲੇਬਲ
ਤੇ ਤੁਹਾਨੂੰ ਵੀ ਦਿੱਤਾ ਸੀਗਾ, ਤੁਹਾਡੇ ਕੋਲੇ ਮੇਰਾ ਖਿਆਲ ਹੈ ਜਿੰਨਾ ਜਲੰਧਰ 'ਚ ਗਿਆ ਸਾਡਾ ਹੋਰ ਏਰੀਆ 'ਚ ਗਿਆ ਨਹੀਂ।
ਜੀ ਜੀ।
ਮੈਂ ਨਹੀਂ ਕਹਿੰਦਾ ਕਿ ਜਲੰਧਰ ਵਾਲਿਆਂ ਦੀ ਧਰਨ ਜ਼ਿਆਦਾ ਹਿੱਲੀ ਹੋਈ ਹੈ, ਪਰ ਪਰ ਇਹ ਜਲੰਧਰ 'ਚ ਜ਼ਿਆਦਾ ਗਿਆ, ਕਿਉਂਕਿ ਜਦੋਂ ਕੋਈ ਚੀਜ਼ ਜਲੰਧਰ ਜਾਂਦੀ ਹੈ ਨਾ ਤਾਂ ਨੈਚੁਰਲੀ ਹੈ ਕਿ ਐਨ ਆਰ ਆਈ ਏਰੀਆ ਉਹ ਤਾਂ ਉਹ ਸਾਰੀ ਵਿਦੇਸ਼ਾਂ 'ਚ ਜਾਂਦੀ ਹੈ।
ਆਯੁਰਵੇਦ ਦਾ ਵੀ ਆਯੁਰਵੇਦ ਦਾ ਵੀ ਹੱਬ ਹੈ ਜੀ ਜਲੰਧਰ।
ਹਾਂ, ਉਹ ਵਿਦੇਸ਼ਾਂ 'ਚ ਵੀ ਜਾਂਦੇ। ਹੁਣ ਮੈਂ ਦੇਖਿਆ ਤੁਹਾਡੇ ਇੱਕ ਇੱਕ ਪੇਸ਼ੈਂਟ ਬਾਰਾਂ ਬਾਰਾਂ ਪੀਸ ਲੈ ਕੇ ਜਾਂਦੇ, ਕੀ ਉਹ ਸੈਟੀਸਫਾਈਡ ਨੇ ਕਿ ਉਹਨਾਂ ਨੂੰ ਇਹ ਚੀਜ਼, ਕਿਉਂਕਿ ਇਹਦਾ ਇੱਕ ਆਈ ਸਾਈਟ 'ਤੇ ਵੀ ਬਹੁਤ ਗੁੱਡ ਇਫੈਕਟ ਆਉਂਦਾ, ਧਰਨ ਪੇਟ ਦੀ, ਟੋਟਲ ਨਰਵ ਸਿਸਟਮ ਨੂੰ, ਤੁਹਾਨੂੰ ਕਿਵੇਂ ਲੱਗਦਾ?
ਜੀ ਜੀ, ਜਿੱਦਾਂ ਕਿ ਸਾਇੰਸ ਦੇ ਅਕੋਰਡਿੰਗ ਬਹੱਤਰ ਹਜ਼ਾਰ ਨਸ ਨਾੜੀਆਂ ਜਿਹੜੀਆਂ ਜਿਹੜਾ ਤੁਹਾਡੇ ਨੇਵਲ ਸਿਸਟਮ ਤੇ ਆ ਕੇ ਕਨੈਕਟ ਹੁੰਦੀਆਂ, ਤੇ ਉਹ ਉਹਨੂੰ ਟੋਨ ਅਪ ਕਰਦਾ ਤੇ ਉਹ ਪੂਰੀ ਬਾਡੀ ਨੂੰ ਉਹਦਾ ਬੈਨੀਫਿਟ ਮਿਲੇਗਾ, ਤੇ ਉਹ ਅੱਛੀ ਸੇਲ ਰਹੀ, ਉਹਦੀ ਵੀ ਅੱਛੀ ਸੇਲ ਰਹੀ ਹੈ।
ਹੂੰ ਹਾਂ ਹਾਂ ਹੂੰ ਇਹ ਇੱਕ ਬੜੀ ਗੱਲ ਆ, ਇਹ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਸਾਡੀ ਆ ਜਿਹੜੀ ਬਾਡੀ ਆ ਇਹਦੇ ਵਿੱਚ ਬਹੱਤਰ ਹਜ਼ਾਰ ਨਾੜੀਆਂ ਨੇ ਔਰ ਇਹ ਸਾਰੀਆਂ ਸਾਡੇ ਨਾਭੀ ਸਿਸਟਮ ਦੇ ਨਾਲ ਜੁੜੀਆਂ ਹੋਈਆਂ ਨੇ। ਔਰ ਕਈ ਲੋਕ ਕਹਿੰਦੇ ਹੁੰਦੇ ਆ, ਮੈਂ ਕਹਿੰਦਾ ਉਹਨਾਂ ਧੁੰਨੀ 'ਚ ਤੇਲ ਲਾ ਲਿਓ, ਉਹ ਕਹਿਣ, ਕਈ ਮਾਤਾ ਭੈਣਾਂ ਕਹਿਣਗੀਆਂ ਵੀ ਵੀਰੇ ਮੇਰਾ ਤਾਂ ਆਪਰੇਸ਼ਨ ਹੋ ਗਿਆ ਸੀ, ਮੇਰੀ ਤਾਂ ਧੁੰਨੀ ਉਹ ਬੰਦ ਹੋਈ ਪਈ ਆ, ਹੈ ਨਾ। ਉਹਨਾਂ ਨੂੰ ਫਿਰ ਅਸੀਂ ਦੱਸਿਆ ਸੀਗਾ ਕਿ ਆਪਣੇ ਅੰਡਰ ਆਰਮ ਦੇ ਵਿੱਚ ਲਗਾਓ। ਉਹ ਅੰਡਰ ਆਰਮ ਦੇ ਵਿੱਚ ਜਿਹੜੇ ਹੇਅਰਸ ਨੇ ਉਹਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਆ, ਪਰ ਇਹਨੂੰ ਜੜ੍ਹਾਂ ਦੇ ਵਿੱਚ ਅੰਡਰ ਆਰਮਸ ਦੇ ਵਿੱਚ ਲਗਾਓ, ਸੇਮ ਉਹਦਾ ਹੀ ਰਿਜ਼ਲਟ ਆਉਂਦਾ।
ਓਕੇ ਓਕੇ,
ਤਾਂ ਇਹ ਵੀ ਅੱਜ ਇੱਕ ਗੱਲ ਕਰਨੀ ਬਹੁਤ ਜ਼ਰੂਰੀ ਸੀ ਕਿ ਜਿਨ੍ਹਾਂ ਦੀ ਨਾਭੀ ਦੇ ਵਿੱਚ ਪ੍ਰੋਬਲਮ ਹੈ ਉਹਨਾਂ ਨੂੰ ਆਪਣੇ ਅੰਡਰ ਆਰਮ ਦੇ ਵਿੱਚ ਇਹਨੂੰ ਲਗਾਉਣਾ ਚਾਹੀਦਾ, ਬਹੁਤ ਬੈਸਟ ਤੇ ਰਿਜ਼ਲਟ ਆਉਂਦੇ ਨੇ।
ਨੌਲੇਜ ਅਪਡੇਟ ਹੋ ਗਈ।
ਸਾਹਿਲ ਜੀ, ਤੁਹਾਡੇ ਕੋਲੇ ਵੀ ਮੈਨੂੰ ਪਤਾ ਲੱਗਿਆ ਕਿ ਸਾਡੇ ਪ੍ਰੋਡਕਟ ਜਿਹੜੇ ਆ ਸੇਲ ਹੋ ਰਹੇ ਆ, ਔਰ ਅਸੀਂ ਚਾਹਾਂਗੇ ਕਿ ਹੋਰ ਵੀ ਇਹਨੂੰ ਥੋੜ੍ਹਾ ਬਹੁਤਾ, ਜਿਹੜੇ ਲੋਕੀ ਕਹਿੰਦੇ ਆ ਨਾ ਆ ਕੇ ਤੁਹਾਨੂੰ ਕਿ ਅੱਜ ਕੱਲ੍ਹ ਗੋਡਿਆਂ ਦੇ ਵਿੱਚ ਗੈਪ ਹੈ ਜਾਂ ਆਪਰੇਸ਼ਨ ਕਰਨ ਲਈ ਸਾਨੂੰ ਡਾਕਟਰ ਨੇ ਸਲਾਹ ਦਿੱਤੀ ਆ, ਤਾਂ ਅਸੀਂ ਕੀ ਕਰੀਏ, ਤੁਸੀਂ ਉਹਨਾਂ ਨੂੰ ਇੱਕ ਮਹੀਨੇ ਵਾਸਤੇ ਅਗਰ ਕਾਲਾ ਗੂੰਦ ਕੈਪਸੂਲ, ਕਰੀਮ, ਤੇਲ ਬਰਾਬਰ ਪ੍ਰੋਪਰ ਇੱਕ ਟਰੀਟਮੈਂਟ ਦੇ ਦਿੰਦੇ ਹੋ ਤਾਂ ਉਮੀਦ ਹੈ ਕਿ ਉਹ ਅਗਲੇ ਮਹੀਨੇ ਆ ਕੇ ਤੁਹਾਡਾ thank you ਜ਼ਰੂਰ ਕਰਨਗੇ।
ਹਾਂਜੀ ਹਾਂਜੀ ਕਾਫੀ। ਹਾਂਜੀ ਹਾਂਜੀ ਹਾਂਜੀ
ਔਰ ਵੱਡੀ ਗੱਲ ਹੈ ਕਿ ਆਪਰੇਸ਼ਨ ਤੋਂ ਬਚਾਉਣ ਲਈ ਇਹ ਸਭ ਤੋਂ ਬੈਸਟ ਇੱਕ ਟਰੀਟਮੈਂਟ ਹੈ।
ਹਾਂਜੀ,
ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕੰਪਨੀ ਨੂੰ ਅੱਗੇ ਵਧਾਓਗੇ।
ਜ਼ਰੂਰ ਜੀ।
ਤੁਸੀਂ ਆਪਣੇ ਸ਼ੋਅ ਦੇ ਵਿੱਚ ਆਏ, ਵੈਦਵਾਨ ਵੱਲੋਂ ਤੁਹਾਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ ਜੀ, ਅਤੇ ਉਮੀਦ ਕਰਦੇ ਹਾਂ ਕਿ ਅਗਲੇ ਆਉਣ ਵਾਲੇ ਜਿਹੜੇ ਲੋਹੜੀ ਹੈ, ਦੀਵਾਲੀ ਹੈ, ਨਵਾਂ ਸਾਲ ਹੈ, ਇੱਦਾਂ ਹੀ ਮਿਲਦੇ ਰਵਾਂਗੇ।
ਹਾਂਜੀ, ਤੁਹਾਨੂੰ ਵੀ ਸਰ। ਹਾਂਜੀ ਹਾਂਜੀ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
Thank you ਜੀ।
ਇਹ ਸੀ ਸਾਡਾ ਲੋਹੜੀ ਦਾ ਤਿਉਹਾਰ। ਵੈਦਵਾਨ ਕੰਪਨੀ ਵੱਲੋਂ ਸਾਰਿਆਂ ਲਈ ਇਹ ਲੋਹੜੀ ਦੀ ਇੱਕ ਸੌਗਾਤ ਸੀ ਕਿ ਅਸੀਂ ਹੈਲਥ ਦੀ ਇੱਕ ਫੀਡਬੈਕ ਤੁਹਾਨੂੰ ਦਿੱਤੀ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਸਾਡੇ ਸ਼ੋਅ ਨਾਲ ਜੁੜੇ ਰਹੋ ਔਰ ਸਾਡੀ ਕੰਪਨੀ ਨਾਲ ਜੁੜੇ ਰਹੋ ਔਰ ਸਾਡਾ ਹੌਸਲਾ ਵਧਾਓ ਤਾਂ ਕਿ ਅਸੀਂ ਹੋਰ ਅੱਛੇ ਅੱਛੇ ਕੰਮ ਤੁਹਾਡੇ ਲਈ ਕਰ ਸਕੀਏ, ਅੱਛੇ ਅੱਛੇ ਪ੍ਰੋਡਕਟ ਤੁਹਾਡੇ ਲਈ ਲਿਆ ਸਕੀਏ। ਔਰ ਜਿਹੜੀ ਚਮੜੀ ਦਾ ਰੋਗ ਹੈ ਸੋਰਾਇਸਿਸ, ਉਹਦੇ ਵਾਸਤੇ ਵੀ ਕਦੇ ਕਦੇ ਗੱਲ ਕਰਾਂਗੇ। ਉਹਦੇ ਲਈ ਸਾਡੀ ਕੰਪਨੀ ਦੇ ਜਿਹੜੇ ਵੈਦ ਆ ਬਹੁਤ ਅੱਛੀਆਂ ਦਵਾਈਆਂ ਬਣਾਉਂਦੇ ਨੇ। ਅੱਜ ਲਈ ਇੰਨਾ ਹੀ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਲੋਹੜੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਤਿੱਥ ਤਿਉਹਾਰ ਤਾਂ ਹੀ ਚੰਗੇ ਲੱਗਦੇ ਨੇ ਜੇ ਸਿਹਤ ਤੁਹਾਡੀ ਸਹੀ ਸਲਾਮਤ ਹੋਵੇ। ਸਿਹਤ ਸਲਾਮਤ ਤਾਂ ਹੁੰਦੀ ਹੈ ਜੇ ਸਾਡੇ ਸਿਰ ਦੇ ਉੱਤੇ ਵੀ ਚੰਗੇ ਡਾਕਟਰ ਵੈਦ ਹੋਣ। ਸੋ ਮੈਂ ਤਾਂ ਇਹੀ ਕਹਾਂਗੀ, ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਆਵੇ ਭਲਾ ਜੀ ਸਾਹ ਸੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ। ਉਹੀ ਹੈ ਕਿ ਜਦੋਂ ਮੈਂ ਤੇ ਗੋਇਲ ਸਾਹਿਬ ਨਾਲ ਆਪਾਂ ਐਪੀਸੋਡ ਸ਼ੁਰੂ ਕੀਤੇ, ਸੁਖਦੀਪ ਸਾਡੇ ਬਹੁਤ ਹੀ ਅੱਛੇ ਡਾਇਰੈਕਟਰ ਨੇ, ਉਹਨਾਂ ਨੇ ਮੈਨੂੰ ਜਦੋਂ ਮਿਲਾਇਆ ਸੁਭਾਸ਼ ਗੋਇਲ ਜੀ ਦੇ ਨਾਲ, ਸਾਡੀ ਪਹਿਲੀ ਮੁਲਾਕਾਤ ਸੀਗੀ ਉਦੋਂ। ਪਰ ਜਦੋਂ ਮੈਂ ਇਹਨਾਂ ਦਾ ਗਿਆਨ, ਇਹਨਾਂ ਦੀਆਂ ਉਹ ਨੁਸਖੇ ਸੁਣੇ ਤਾਂ ਮੈਨੂੰ ਆਪਣੀਆਂ ਨਾਨੀਆਂ ਦਾਦੀਆਂ ਦੇ ਪੁਰਾਣੇ ਜ਼ਮਾਨੇ ਚੇਤੇ ਆ ਗਏ, ਜਦੋਂ ਕੋਈ ਸਾਨੂੰ ਕਿਸੇ ਡਿਸਪੈਂਸਰੀ ਹਸਪੀਟਲ 'ਚ ਜਾਣ ਦੀ ਲੋੜ ਨਹੀਂ ਸੀ ਪੈਂਦੀ। ਕਿਸੇ ਨੂੰ ਸੱਟ ਲੱਗਣੀ, ਬੁਖਾਰ ਹੋ ਜਾਣੀ, ਘਰ ਦੇ ਵਿੱਚੋਂ ਕਿਚਨ 'ਚੋਂ ਚੱਕ ਕੇ ਸਾਰਾ ਇਲਾਜ ਹੋ ਜਾਂਦਾ ਸੀ। ਸੋ ਉਹ ਹੁਣ ਕਿਤੇ ਵਿਸਰ ਗਿਆ ਸਾਰਾ, ਕਿਸੇ ਨੂੰ ਯਾਦ ਹੀ ਨਹੀਂ ਚੀਜ਼ਾਂ, ਉਹ ਸੰਭਾਲੀਆਂ ਨੇ ਸਾਡੇ ਸੁਭਾਸ਼ ਗੋਇਲ ਜੀ ਨੇ। ਮੈਂ ਵਧਾਈ ਦਿੰਦੀ ਹਾਂ ਕਿਉਂਕਿ ਸਾਡਾ ਜਿਹੜਾ ਇਹ ਮਿਸ਼ਨ ਸੀਗਾ ਇੱਕ, ਉਹ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਉੱਪਰ ਤੱਕ ਜਾ ਚੁੱਕਿਆ ਹੈ।
ਬਿਲਕੁਲ।
ਮੈਨੂੰ ਇੰਨੀਆਂ ਕਾਲਸ ਆਉਂਦੀਆਂ ਨੇ ਰੋਜ਼, ਐਪੀਸੋਡ ਦੇਖਦੇ ਨੇ ਲੋਕ ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ, ਤੇ ਉਹ ਪੁੱਛਦੇ ਨੇ ਹਾਂਜੀ ਸਾਨੂੰ ਗੋਡੇ ਦੁਖਦੇ ਨੇ, ਸਾਡਾ ਆਹ ਦੁਖਦਾ, ਸਾਨੂੰ ਆਹ ਦਵਾਈ ਚਾਹੀਦੀ ਆ। ਮੈਂ ਕਿਹਾ ਮੈਂ ਸੁਭਾਸ਼ ਗੋਇਲ ਜੀ, ਮੈਂ ਮੈਨੂੰ ਆਪਣੀ ਸੈਕਟਰੀ ਰੱਖ ਲਓ ਵੀ ਮੈਂ ਹੀ ਤੁਹਾਡਾ ਸਾਰਾ ਅਟੈਂਡ ਕਰ ਲਿਆ ਕਰੂੰਗੀ ਬੈਠ ਕੇ, ਵੀ ਇੰਨੀਆਂ ਕਾਲਸ ਮੈਨੂੰ ਆਉਂਦੀਆਂ ਨੇ। ਸੋ ਇਹ ਇਹਨਾਂ ਦੀ ਬਿਹਤਰੀ ਹੈ, ਇਹਨਾਂ ਦੀ ਨੌਲੇਜ ਹੈ, ਇਹਨਾਂ ਨੂੰ ਪਰਖ ਆ, ਜੜੀਆਂ ਬੂਟੀਆਂ ਦੀ ਪਰਖ ਆ। ਸੋ ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਗੋਇਲ ਜੀ ਨੇ, ਔਰ ਜਿੰਨੇ ਵੀ ਤੁਸੀਂ ਸਾਰੇ ਇੱਥੇ ਆਏ ਹੋ, ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ। ਸੱਚੇ ਪਾਤਸ਼ਾਹ ਤੁਹਾਡੇ ਘਰਾਂ ਦੇ ਵਿੱਚ ਬਰਕਤਾਂ ਦੇਵੇ, ਤੰਦਰੁਸਤੀਆਂ, ਖੁਸ਼ੀਆਂ ਦੇਵੇ ਔਰ ਚੜ੍ਹਦੀਆਂ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਸਾਰਿਆਂ ਨੂੰ ਲੋਹੜੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ। ਔਰ ਇਹ ਤਿਉਹਾਰ ਜਿਵੇਂ ਕਹਿੰਦੇ ਨਾ ਵੀ ਤਾਂ ਹੀ ਚੰਗੇ ਲੱਗਦੇ ਆ ਜੇ ਸਰੀਰ ਚੰਗਾ। ਘਰ 'ਚ ਖੁਸ਼ੀਆਂ ਤਾਂ ਹੀ ਚੰਗੀਆਂ ਲੱਗਦੀਆਂ ਜਦੋਂ ਪਰਿਵਾਰ ਸਾਰਾ ਸੁਖੀ ਹੋਵੇ। ਜਿਵੇਂ ਨੂਰੀ ਮੈਮ ਨੇ ਗੱਲ ਕੀਤੀ ਆ, ਮੈਂ ਜਦੋਂ ਪਹਿਲੀ ਵਾਰੀ ਇਸ ਸ਼ੋਅ ਦੇ ਵਿੱਚ ਗਿਆ ਤੇ ਮੈਨੂੰ ਰਵਿੰਦਰ ਮੰਡ ਸਾਹਿਬ ਦਾ ਫੋਨ ਆਇਆ, ਸੁਖਦੀਪ ਬਾਈ ਹੁਣਾਂ ਦਾ। ਮੈਂ ਕਿਹਾ ਯਾਰ ਮੈਂ ਏਦਾਂ ਕਦੇ ਏਦਾਂ ਦੇ ਸ਼ੋਅ ਦੇ ਵਿੱਚ ਕਦੇ ਗਿਆ ਨਹੀਂ, ਪਰ ਮੈਂ ਗੋਇਲ ਸਾਹਿਬ ਦੇ ਐਪੀਸੋਡ ਜਾਂ ਇਹਨਾਂ ਦੀਆਂ ਜਿਹੜੀਆਂ ਇੰਸਟਾ ਤੇ ਗੱਲਾਂ ਬਾਤਾਂ ਉਹ ਸੁਣਦਾ ਰਹਿੰਦਾ ਹੁੰਦਾ ਸੀ। ਕਈ ਵਾਰੀ ਜਿਹੜੇ ਬੁੱਧੀਜੀਵੀ ਲੋਕ ਹੁੰਦੇ ਨੇ ਨਾ, ਜਿਹੜੇ ਗਰਾਊਂਡ ਲੈਵਲ ਤੇ ਜੁੜੇ ਹੋਏ, ਉਹਨਾਂ ਚੋਂ ਗੋਇਲ ਸਾਹਿਬ ਨੇ। ਪੁਰਾਣਿਆਂ ਸਮਿਆਂ ਦੇ ਵਿੱਚ ਜਦੋਂ ਪਿੰਡਾਂ ਦੇ ਵਿੱਚ ਦਾਈਆਂ ਹੁੰਦੀਆਂ ਸੀ ਨਾ, ਉਦੋਂ ਇਹ ਵੱਡੇ ਵੱਡੇ ਹਸਪੀਟਲ ਨਹੀਂ ਹੁੰਦੇ ਸੀ।
ਹੂੰ
ਉਦੋਂ ਹੁਣ ਤਾਂ ਹਸਪੀਟਲਾਂ 'ਚ ਮਿੰਟ ਮਿੰਟ ਬਾਅਦ ਡਰਾ ਕੇ ਫਟਾਫਟ ਆਪਰੇਸ਼ਨ ਕਰ ਦਿੰਦੇ ਆ, ਪਰ ਉਹ ਉਹ ਜਿਹੜੇ ਵੈਦ ਜਿਹੜੇ ਜਾਂ ਜਿਹੜੇ ਪਿੰਡਾਂ ਦੇ ਵਿੱਚ ਉਸ ਇੱਕ ਐਪੀਸੋਡ ਦੇ ਵਿੱਚ ਜ਼ਿਕਰ ਵੀ ਕੀਤਾ ਸੀ ਗੋਇਲ ਸਾਹਿਬ ਨੇ। ਸੋ ਇਹ ਬਹੁਤ ਵੱਡੀ ਗੱਲ ਹੈ ਔਰ ਸਾਨੂੰ ਮੈਨੂੰ ਖਾਸ ਕਰਕੇ ਉਹ ਐਪੀਸੋਡ ਕਰਕੇ ਬਹੁਤ ਮਜ਼ਾ ਆਇਆ ਸੀ।
ਹੂੰ
ਮੈਨੂੰ ਐਂ ਲੱਗਿਆ ਸੀ ਵੀ ਯਾਰ ਮੇਰੀਆਂ ਵੀ ਇੱਕ ਦੋ ਪ੍ਰੋਬਲਮਾਂ ਹੈਗੀਆਂ ਵੀ ਉਹ ਵੀ ਠੀਕ ਹੋ ਗਈਆਂ। ਫਿਰ ਇਹਨਾਂ ਨੇ ਇੱਕ ਦਵਾਈਆਂ ਦਾ ਜਿਹੜਾ ਸਾਨੂੰ ਪੈਕੇਟ ਦਿੱਤਾ ਸੀ ਔਰ ਮੇਰੇ ਬੀਜੀ ਨੂੰ ਖੰਘ ਦੀ ਪ੍ਰੋਬਲਮ ਸੀਗੀ ਔਰ ਇਹਨਾਂ ਦਾ ਉਹ ਦਿੱਤਾ ਹੋਇਆ ਪੈਕੇਟ, ਹਾਂਜੀ ਹਾਂਜੀ, ਉਹ ਮੈਂ ਉਹਨਾਂ ਨੂੰ ਪਿਲਾਇਆ ਤੇ ਉਹ ਬਹੁਤ ਵਧੀਆ ਲੱਗਿਆ ਉਹਨਾਂ ਨੂੰ।
ਹੂੰ ਤੁਲਸੀ ਪਲੱਸ।
ਪਰ ਫਿਰ ਮੈਂ ਇੱਕ ਦੂਜੀ ਵਾਰੀ ਡਿਮਾਂਡ ਨਹੀਂ ਕੀਤੀ, ਮੈਂ ਕਿਹਾ ਜਿੱਦਣ ਜਾਵਾਂਗੇ ਉਦਣ ਵੈਦ ਸਾਹਿਬ ਤੋਂ ਉੱਦਾਂ ਹੀ ਲੈ ਕੇ ਆਵਾਂਗੇ।
ਵੈਸੇ ਸਿਆਣੇ ਕਹਿੰਦੇ ਵੀ ਡੈਫੀਨੇਸ਼ਨ ਆਫ ਵਾਈਫ, ਘਰ ਵਾਲੀ ਹੁੰਦੀ ਕੀ ਹੈ? ਘਰ ਵਾਲੀ ਕਹਿੰਦਾ ਉਹ ਹੁੰਦੀ ਹੈ ਜਿਹੜੀ ਟੋਕ ਟੋਕ ਕੇ ਬੰਦੇ ਦੀਆਂ ਸਾਰੀਆਂ ਆਦਤਾਂ ਬਦਲ ਦਿੰਦੀ ਹੈ। ਦਸ ਕੁ ਸਾਲ ਬਾਅਦ ਫਿਰ ਆਪੇ ਕਹਿੰਦੀ ਹੈ, ਇਹ ਜੀ ਹੁਣ ਤੁਸੀਂ ਪਹਿਲਾਂ ਵਰਗੇ ਨਹੀਂ ਰਹੇ। ਮੇਰੀ ਘਰ ਵਾਲੀ ਦੇਖਣ ਨੂੰ ਠੀਕ ਹੈ, ਪਰ ਉਹਦੀ ਯਾਦਾਸ਼ਤ ਬੜੀ ਵੀਕ ਹੈ। ਪਰਸੋਂ ਸ਼ਾਮ ਨੂੰ ਮੈਂ ਡਿਊਟੀ ਤੋਂ ਆਇਆ, ਉਹਨੇ ਭਰੇ ਬਾਜ਼ਾਰ 'ਚ ਮੈਨੂੰ ਪਿੱਛੋਂ ਆਵਾਜ਼ ਮਾਰ ਕੇ ਬੁਲਾਇਆ। ਉਹਦੀ ਅਗਲੀ ਗੱਲ ਸੁਣ ਕੇ ਮੇਰੇ ਦਿਮਾਗ ਦੇ ਪੇਚ ਹੋ ਗਏ ਢਿੱਲੇ ਸੀ। ਮੈਨੂੰ ਕਹਿੰਦੀ, ਵੀਰੇ ਆਪਾਂ ਪਹਿਲਾਂ ਕਿੱਥੇ ਮਿਲੇ ਸੀ?
ਉਹ ਧੱਕੇ ਨਾਲ ਸੂਰਾ ਪੂਰੀ ਫੜੂ ਤੇਰੀ ਬਾਣੀ, ਜਿੰਨਾ ਚਿਰ ਕਹੇਗੀ ਨਾ ਆਪੇ ਤੂੰ ਕਹਾਣੀ, ਜਿੰਨਾ ਚਿਰ ਕਹੇਗੀ ਨਾ ਆਪੇ ਤੂੰ ਕਹਾਣੀ, ਪੈ ਜੂਗਾ ਪਵਾੜਾ ਸੋਹਣਿਆ ਮੰਨ ਲੈ, ਪਤਾ ਲੱਗਿਆ ਜਦੋਂ ਕਰ ਤੇਰੇ। ਤੂੰ ਇੱਕ ਵਾਰੀ ਕਹਿ ਤੇ ਸਹੀ, ਤੂੰ ਇੱਕ ਵਾਰੀ ਕਹਿ ਤੇ ਸਹੀ, ਹੋ ਮੰਮੀ ਡੈਡੀ ਵੀ ਮਨਾ ਲੂ ਤੇਰੇ। ਤੇਰੇ ਨਾਲ, ਉਹ ਤੇਰੇ ਨਾਲ ਹੱਸ ਕੇ ਵਿਆਹ ਮੁੰਡਿਆ, ਤੂੰ ਤਾਂ ਮਗਰ ਪੈ ਗਿਆ ਮੇਰੇ।
ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ, ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ। ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਦਾ ਨੀ ਨਿੱਕੀ ਤੇ ਛਤਰਾ ਲੈ ਆਈ ਵੇ। ਇੱਕ ਸਾਬਣ ਦੀ ਟਿੱਕੀ ਤੇ ਛਤਰਾ ਲੈ ਆਈ ਵੇ, ਇੱਕ ਸਾਬਣ ਦੀ ਟਿੱਕੀ।
ਕਿਹੜੇ ਪਿੰਡ ਦੀ ਤੂੰ ਨੀ ਦੱਸ ਜਾ ਵੇਲਣੇ, ਕਿਹੜੇ ਪਿੰਡ ਦੀ ਤੂੰ ਨੀ ਮੈਨੂੰ ਦੱਸ ਜਾ ਵੇਲਣੇ, ਉਹ ਦੱਸ ਹੁਣ ਕਿੱਥੇ ਚੱਲੀ ਏ ਮੋਰਨੀ, ਦੱਸ ਹੁਣ ਕਿੱਥੇ ਚੱਲੀ ਏ ਮੋਰਨੀ ਬਣ ਕੇ, ਮੋਰਨੀ ਬਣ ਕੇ। ਨੈਣਾਂ ਦੇ ਵਿੱਚ ਲੱਭ ਲੱਭ ਸੁਰਮਾ, ਨੈਣਾਂ ਦੇ ਵਿੱਚ ਲੱਭ ਲੱਭ ਸੁਰਮਾ, ਪੈਰੀ ਝਾਂਜਰ ਛਣ ਕੇ। ਦੱਸ ਹੁਣ ਓਏ ਅੱਜ ਫਿਰ, ਓਏ ਅੱਜ ਫਿਰ ਕਿੱਥੇ ਚੱਲੀ ਏ ਮੋਰਨੀ ਬਣ ਕੇ, ਮੋਰਨੀ ਬਣ ਕੇ, ਕਿੱਥੇ ਚੱਲੀ ਏ ਮੋਰਨੀ ਬਣ ਕੇ, ਮੋਰਨੀ ਬਣ ਕੇ।
ਜੇ ਨਾ ਉਹ ਹੁੰਦੇ ਫਿਰ ਖਤਮ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਉਹ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਆ ਬੱਲੇ ਬੱਲੇ ਬੱਲੇ, ਆ ਜਾ
ਆਜਾ ਆਜਾ।
ਕੁਛ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਵਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਬਸ ਕਰੋ ਮਾਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਓਏ ਸਤਿ ਸ਼੍ਰੀ ਅਕਾਲ। ਓਏ ਅੱਠ ਵਜੇ ਦਾ ਕਹਿ ਕੇ ਗਿਆਰਾਂ ਵਜੇ
ਕੀ ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ ਐਕਸ ਪਲੱਸ ਮਰਦਾਨਾ ਕੋਰਸ, ਤੇ ਪਿਛਲੇ ਤੀਹ ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।